ਤੁਸੀਂ ਕਹਿੰਦੇ ਹੋ ਵੀ ਰੱਬ ਹੈ ਨਹੀਂ, ਫਿਰ ਤੁਸੀਂ ਬ੍ਰਹਮ ਅਵਸਥਾ ਦੀ ਗੱਲ ਕਰਦੇ ਹੋ, ਇਹ ਦੋਹਰੀ ਜਿਹੀ ਗੱਲ ਨਹੀਂ ਹੋਗੀ?
ਬ੍ਰਹਮ ਸ਼ਬਦ ਰੱਬ ਨਾਲ ਜੁੜਦਾ ਹੈ, ਬ੍ਰਹਮ ਅਵਸਥਾ ਉਹਦਾ ਰੱਬ ਨਾਲ ਕੋਈ ਵਾਸਤਾ ਨਹੀਂ, ਉਹ ਇੱਕ ਮਾਨਸਿਕ ਅਵਸਥਾ ਹੈ।
ਹੂੰ ਹੂੰ ਓਕੇ। ਨਹੀਂ, ਇਹ ਇਹ ਤੁਸੀਂ ਇੱਥੇ ਕਲੀਅਰ ਕਰੋ ਨਾ ਵੀ ਕਿਸੇ ਬ੍ਰਹਮ ਅਵਸਥਾ 'ਚ ਲੈ ਕੇ ਕਿਵੇਂ ਜਾਓਗੇ।
ਬ੍ਰਹਮ ਅਵਸਥਾ ਦਾ ਮਤਲਬ ਇਹ ਆ ਕਿ ਤੁਸੀਂ ਜਦੋਂ ਧਿਆਨ ਲਾਉਣਾ ਹੈ, ਜਿੰਨੇ ਵੀ ਵਿਚਾਰਾਂ 'ਚ ਸਾਡਾ ਧਿਆਨ ਭਟਕ ਰਿਹਾ ਹੁੰਦਾ ਹੈ, ਆਪਾਂ ਕਦੇ ਵੀ ਕਿਸੇ ਵੀ ਟਾਈਮ ਤੇ ਇੱਕ ਵਿਚਾਰ ਤੇ ਕੇਂਦਰਿਤ ਨਹੀਂ ਹੁੰਦੇ।
ਹੂੰ ਹੂੰ ਓਸ਼ੋ ਕਹਿੰਦੇ ਆ ਵੀ ਤੁਸੀਂ ਉਹ ਵਿਚਾਰ ਨੂੰ ਉਹਦੇ ਨਾਲ ਨਾ ਚੱਲੋ, ਲੇਕਿਨ ਉਹਨੂੰ ਰੋਕੋ ਵੀ ਨਾ।
ਉਹਨੂੰ ਆਉਣ ਦਿਓ, ਉਹਨੂੰ ਵਿਚਾਰ ਕਹਾ ਵੀ ਤੈਨੂੰ ਹੀ ਪਹਿਲਾਂ ਤੇਰੇ ਤੇ ਵਿਚਾਰ ਕਰ ਲੈਂਦੇ ਆ।
ਹੂੰ ਹੂੰ
ਜਿਵੇਂ ਆਪਾਂ ਬੰਦੇ ਨੂੰ ਐਡਰੈਸ ਕਰਦੇ ਆ ਨਾ ਵੀ ਆ ਜਾ ਤੈਨੂੰ ਪਹਿਲਾਂ ਨਿਬੜ ਲੈਂਦੇ, ਤੈਨੂੰ ਤੈਨੂੰ ਤੋਰ ਲੈਂਦੇ ਪਹਿਲਾਂ, ਉਹਨੂੰ ਕਹੋ ਵੀ ਆ ਜਾ ਤੈਨੂੰ ਪਹਿਲਾਂ ਤੋਰ ਲੈਂਦੇ ਆ।
ਜੀ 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 ਵੀ ਆ ਜਾ ਤੂੰ ਉਹਨੂੰ। ਕਈ ਵਾਰੀ ਸਾਡੇ ਦਿਮਾਗ 'ਚ ਨਾ ਡਰਾਉਣੇ ਵਿਚਾਰ ਹੁੰਦੇ ਨੇ ਜਿਹੜੇ ਅਸੀਂ ਸੋਚਣਾ ਵੀ ਨਹੀਂ ਚਾਹੁੰਦੇ ਤੇ ਉਹ ਵਿਚਾਰ ਆਉਂਦੇ ਨੇ, ਤੇ ਉਸੇ ਕਰਕੇ ਜਿਹੜਾ ਬੰਦਾ ਨਾ ਉਹਦੇ 'ਚ ਚਲਾ ਜਾਂਦਾ ਡਿਪਰੈਸ਼ਨ ਦੇ ਵਿੱਚ, ਉਹ ਆਪਣੇ ਵਿਚਾਰਾਂ ਤੋਂ ਡਰ ਜਾਂਦਾ, ਤੇ ਇਹਨਾਂ ਵਿਚਾਰਾਂ ਨੂੰ ਫਿਰ ਸਿੱਧਾ ਆਉਣ ਦਿਓ, ਉਹਨੂੰ ਵੇਖਣ ਤੋਂ, ਵੇਖੋ ਉਹਨੂੰ ਵੀ ਕੀ ਆ ਇਹ।
ਜੀ ਹਾਂ, ਜਦੋਂ ਤੁਸੀਂ ਇਹ ਗੱਲ ਕਰ ਰਹੇ ਹੋ ਨਾ, ਉਹ ਮਾਨਸਿਕ ਅਵਸਥਾ ਇਹੋ ਜਿਹੀ ਆ ਵੀ ਜਦੋਂ ਤੁਸੀਂ ਪਹਿਲਾਂ ਹੀ ਕਿਸੇ ਕਾਰਨ ਡਰੇ ਹੋਏ ਹੋ ਤੇ ਉਹ ਡਰੇ ਹੋਏ ਦਾ ਹੱਲ ਸੋਚੋ ਵੀ ਮੇਰੇ ਡਰ ਦਾ ਰੀਜ਼ਨ ਕੀ ਆ।
ਹੂੰ ਹੂੰ ਹੂੰ
ਜੇ ਇਹ ਮੈਨੂੰ ਲੱਗਦਾ ਮੇਰੀ ਛੱਤ ਡਿੱਗ ਜੂਗੀ ਤੇ ਮੈਂ ਉੱਠ ਕੇ ਪਰੇ ਹੋ ਜਾਵਾਂ ਵੀ ਮੈਂ ਛੱਤ ਉੱਤੇ ਨਾ ਡਿੱਗ ਪਵੇ, ਜਾਂ ਜੇ ਮੈਨੂੰ ਦੇਖਦਾ ਰਾਤ ਨੂੰ ਨਾ ਡਿੱਗ ਜੇ, ਕੱਲ੍ਹ ਨੂੰ ਨਾ ਡਿੱਗ ਜੇ, ਤਾਂ ਮੈਂ ਥੰਮੀਆਂ ਲਾਵਾਂ, ਇਹਦਾ ਕੋਈ ਪ੍ਰਬੰਧ ਕਰਾਂ।
ਹੂੰ ਹੂੰ ਹੂੰ
ਜੇ ਮੈਂ ਬੈਠਾ ਸੋਚੀ ਜਾਂਦਾ ਵੀ ਅੱਜ ਵੀ ਡਿੱਗੀ, ਕੱਲ੍ਹ ਵੀ ਡਿੱਗੀ, ਮੇਰੇ ਬੱਚੇ ਥੱਲੇ ਆ ਜਾਣਗੇ,
ਨਹੀਂ, ਲੋਕ ਕਹਿੰਦੇ ਮੌਤ ਸਭ ਤੋਂ ਵੱਡਾ ਸੱਚ ਹੈ, ਤੁਸੀਂ ਸੋਚਦੇ ਹੋ ਵੀ ਮੌਤ ਝੂਠ ਹੈ।
ਉਹ ਮੌਤ ਨੂੰ ਇਹ ਸੈਂਸ ਚ ਲੈਂਦੇ ਵੀ ਸਰੀਰ ਇੱਕ ਦਿਨ ਬੰਦੇ ਨੇ ਖਤਮ ਹੋਣਾ, ਜੀਵਨ ਨੇ ਖਤਮ ਹੋਣਾ।
ਇੱਥੇ ਤੁਹਾਡਾ ਮਤਲਬ ਇਹ ਆ ਨਾ ਤਾਂ ਰੱਬ ਨਾਂ ਦੀ ਕੋਈ ਚੀਜ਼ ਹੈ, ਨਾ ਕੋਈ ਮੌਤ ਨਾਂ ਦੀ ਕੋਈ ਚੀਜ਼ ਹੈ। ਕਿ ਮੁਕਤੀ ਕੀ ਹੈ?
ਮੁਕਤੀ ਸ਼ਬਦ ਲੋਕਾਂ ਦਾ ਸ਼ੋਸ਼ਣ ਕਰਨ ਲਈ ਵਰਤਿਆ ਗਿਆ।
ਓਕੇ।
ਇਹ ਕਰਮਕਾਂਡ ਦਾ ਭਾਰ ਜਿਹੜਾ ਲੋਕੀ ਸਹਿਜ ਸੁਭਾਅ ਚੁੱਕ ਲੈਣ, ਖੁਸ਼ੀ-ਖੁਸ਼ੀ ਚੁੱਕ ਲੈਣ, ਆਪਣੀ ਮਰਜ਼ੀ ਨਾਲ ਆ ਕੇ ਚੁੱਕ ਲੈਣ, ਤੇ ਉਹਨੂੰ ਇੱਕ ਖਾਸ ਵਰਗ ਵਰਤ ਸਕੇ ਉਹਨਾਂ ਦੇ ਮਾਨਸਿਕ ਅਵਸਥਾ ਨੂੰ, ਇਹ ਇਸ ਕਰਕੇ ਮੁਕਤੀ ਸ਼ਬਦ ਜਿਹੜਾ ਵਰਤਿਆ ਜਾਂਦਾ, ਮੁਕਤੀ ਦਾ ਕਨਸੈਪਟ ਇਸ ਕਰਕੇ ਵਰਤਿਆ ਜਾਂਦਾ।
ਹੂੰ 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 ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗਗਨਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਇੱਕ ਵਾਰੀ ਫੇਰ ਨੇ ਸਾਡੇ ਨਾਲ ਸਰਬਜੀਤ ਉੱਖਲਾ, ਉੱਘੇ ਪੱਤਰਕਾਰ ਤੇ ਲੇਖਕ। ਉਹਨਾਂ ਦੇ ਨਾਲ ਪਿਛਲੀ ਜਿਹੜੀ ਅਸੀਂ ਇੰਟਰਵਿਊ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਉਹਨਾਂ ਨੇ ਚਾਰਵਾਕ ਧਾਮ ਬਣਾਇਆ, ਉਹਦੇ ਵਿੱਚ ਬ੍ਰਹਮ ਅਵਸਥਾ ਜਿਹੜੀ ਆ ਉਹ ਸਿਖਾਈ ਜਾਵੇਗੀ, ਧਿਆਨ ਜਿਹੜਾ ਆ ਉਹ ਸਿਖਾਇਆ ਜਾਵੇਗਾ। ਤੇ ਅੱਜ ਇਸੇ ਮੁੱਦੇ ਦੇ ਉੱਤੇ ਗੱਲ ਕਰਦੇ ਹਾਂ, ਬ੍ਰਹਮ ਅਵਸਥਾ, ਮੌਤ ਤੇ ਮੁਕਤੀ, ਇਹ ਜਾਣਾਂਗੇ ਉੱਖਲਾ ਤੋਂ। ਉੱਖਲਾ ਜੀ, ਧੰਨਵਾਦ ਤੁਹਾਡਾ।
ਜੀ ਧੰਨਵਾਦ ਤੁਹਾਡਾ ਗਗਨਪੁਰੀ ਸਾਹਿਬ ਤੇ ਸਾਰੇ ਵਰਲਡ ਪੰਜਾਬੀ ਟੀਵੀ ਦੇ ਦਰਸ਼ਕਾਂ ਦਾ ਧੰਨਵਾਦ, ਸਵਾਗਤ ਉਹਨਾਂ ਦਾ। ਮੈਂ ਉਹਨਾਂ ਦੇ ਰੂਬਰੂ ਹੋਣ ਦਾ ਮੌਕਾ ਮੈਨੂੰ ਮਿਲਿਆ। ਬਾਕੀ ਜੋ ਤੁਸੀਂ ਸਵਾਲ ਕਰੋਗੇ ਮੈਂ ਆਪਣੀ ਸਮਝ ਮੁਤਾਬਕ ਜਵਾਬ ਦੇਵਾਂਗਾ।
ਉੱਖਲਾ ਸਾਹਿਬ, ਬੁੱਧ ਨੇ ਨਾ ਰੱਬ ਦਾ ਕਿਤੇ ਜ਼ਿਕਰ ਨਹੀਂ ਕੀਤਾ, ਉਹਨਾਂ ਨੇ ਕਿਹਾ ਵੀ ਇਹ ਗੱਲ ਹੀ ਨਾ ਕਰੋ।
ਜੀ।
ਲੇਕਿਨ ਨਾਲੋਂ ਨਾਲ ਉਹ ਮੈਡੀਟੇਸ਼ਨ ਸਿਖਾ ਰਿਹਾ, ਧਿਆਨ ਜਿਹੜਾ ਲਗਾਉਣਾ ਉਹ ਸਿਖਾ ਰਿਹਾ।
ਜੀ।
ਇਸੇ ਤਰ੍ਹਾਂ ਹੀ ਤੁਸੀਂ ਕਹਿੰਦੇ ਹੋ ਵੀ ਰੱਬ ਹੈ ਨਹੀਂ, ਫਿਰ ਤੁਸੀਂ ਬ੍ਰਹਮ ਅਵਸਥਾ ਦੀ ਗੱਲ ਕਰਦੇ ਹੋ, ਇਹ ਦੋਹਰੀ ਜਿਹੀ ਗੱਲ ਨਹੀਂ ਹੋਗੀ?
ਨਹੀਂ, ਇਹ ਦੋਹਰੀ ਗੱਲ ਨਹੀਂ ਹੁੰਦੀ। ਧਿਆਨ ਲਾਉਣ ਲਈ ਕਿਸੇ ਰੱਬ ਦੀ ਲੋੜ ਨਹੀਂ।
ਜੀ।
ਬ੍ਰਹਮ ਅਵਸਥਾ ਕਿਹਨੂੰ ਉਹ ਬ੍ਰਹਮ ਅਵਸਥਾ ਕਹਿੰਦੇ ਆ? ਅਸਲ 'ਚ ਆਮ ਤੌਰ ਤੇ ਲੋਕ ਉਸ ਕਨਸੈਪਟ ਨੂੰ ਹੀ ਕਲੀਅਰ ਨਹੀਂ ਕਰ ਪਾਏ, ਉਹਨੂੰ ਸਮਝ ਹੀ ਨਹੀਂ ਰਹੇ ਕਿ ਉਹ ਬ੍ਰਹਮ ਅਵਸਥਾ ਕਿਹਨੂੰ ਕਹਿੰਦੇ ਆ।
ਹੂੰ।
ਮੈਂ ਖੁਦ ਇਸ ਚੀਜ਼ ਨੂੰ ਐਕਸਪੀਰੀਅੰਸ ਕਰਨ ਤੋਂ ਬਾਅਦ ਹੀ ਇਹਦੇ ਤੇ ਗੱਲ ਕੀਤੀ ਸ਼ੁਰੂ ਕੀਤੀ ਤੇ ਬਾਅਦ ਹੀ ਇਹ ਕਿਹਾ ਵੀ ਮੈਂ ਤੁਹਾਨੂੰ ਬ੍ਰਹਮ ਅਵਸਥਾ ਸਿਖਾਊਂਗਾ।
ਹੂੰ।
ਹੁਣ ਗੱਲ ਹੈ, ਆਪਾਂ ਇਕੱਲੇ ਧਿਆਨ ਦੀ ਲੈ ਲਈਏ ਪਹਿਲਾਂ, ਧਿਆਨ ਲਾਉਣਾ।
ਪਹਿਲਾਂ ਬ੍ਰਹਮ ਨੂੰ ਕਲੀਅਰ ਕਰੋ, ਬ੍ਰਹਮ ਦੇ ਉੱਤੇ ਤਾਂ ਸਿੱਧਾ ਹੀ ਰੱਬ ਨਾਲ ਜੁੜਦੀ ਗੱਲ।
ਹਾਂ, ਬ੍ਰਹਮ ਸ਼ਬਦ ਰੱਬ ਨਾਲ ਜੁੜਦਾ ਹੈ।
ਹੂੰ।
ਬ੍ਰਹਮ ਅਵਸਥਾ ਉਹਦਾ ਰੱਬ ਨਾਲ ਕੋਈ ਵਾਸਤਾ ਨਹੀਂ, ਉਹ ਇੱਕ ਮਾਨਸਿਕ ਅਵਸਥਾ ਹੈ।
ਹੂੰ। ਓਕੇ। ਅੱਛਾ।
ਜਿਹਨੂੰ ਬ੍ਰਹਮ ਅਵਸਥਾ ਦਾ ਨਾਂ ਦਿੱਤਾ ਗਿਆ, ਉਹਦੇ ਵਿੱਚ ਪਰਮਾਤਮਾ, ਰੱਬ, ਕੋਈ ਇਸ ਤਰ੍ਹਾਂ ਦੀ ਕੋਈ ਉਹਦੀ ਗੁੰਜਾਇਸ਼ ਹੀ ਨਹੀਂ ਹੈਗੀ।
ਹੂੰ।
ਉਹ ਇੱਕ ਮਾਨਸਿਕ ਅਵਸਥਾ ਹੈ ਜਿਹਨੂੰ ਕੋਈ ਵੀ ਬੰਦਾ ਪਾ ਸਕਦਾ ਤੇ ਕਿਸੇ ਰੱਬ ਦਾ ਨਾਂ ਲੈਣ ਦੀ ਲੋੜ ਨਹੀਂ, ਕੋਈ ਪਾਠ ਪੂਜਾ ਕਰਨ ਦੀ ਲੋੜ ਨਹੀਂ, ਸਿਰਫ ਤੁਸੀਂ ਉਸ ਅਵਸਥਾ 'ਚ ਆਪਣੇ ਮਨ ਨੂੰ ਲੈ ਕੇ ਜਾਣਾ ਹੈ।
ਹੂੰ।
ਤੋ ਇੱਕ ਧਿਆਨ ਅਵਸਥਾ ਹੈ ਜਿਹੜੀ ਇਸ ਧਿਆਨ ਲਾਉਣ ਦੀ ਸਿਖਰਲੀ ਆਪਾਂ ਪ੍ਰਾਪਤੀ ਕਹਿ ਸਕਦੇ ਹਾਂ, ਉਹ ਧਿਆਨ ਦੀ ਸਿਖਰ ਅਵਸਥਾ ਹੈ, ਜਿੱਥੇ ਜਾ ਕੇ ਜਿਸ ਅਵਸਥਾ ਨੂੰ ਸਾਡੇ ਵਡੇਰਿਆਂ ਨੇ, ਪੁਰਖਾਂ ਨੇ, ਜਿਨ੍ਹਾਂ ਨੇ ਜਿਹੜੇ ਮੰਨਦੇ ਸੀ, ਉਹਨਾਂ ਨੇ ਬ੍ਰਹਮ ਅਵਸਥਾ ਦਾ ਨਾਂ ਦਿੱਤਾ।
ਓਕੇ। ਹੂੰ। ਓਕੇ। ਹੂੰ।
ਤੇ ਉਹ ਕਿਵੇਂ ਉੱਥੇ ਪਹੁੰਚਣਾ, ਕਿਵੇਂ ਹੋ ਸਕਦਾ, ਆਪਾਂ ਇਹਦੇ 'ਚ ਡਿਸਕਸ ਕਰ ਲਵਾਂਗੇ
ਨਹੀਂ, ਇਹ ਇਹ ਤੁਸੀਂ ਇੱਥੇ ਕਲੀਅਰ ਕਰੋ ਨਾ ਵੀ ਕਿਸੇ ਬ੍ਰਹਮ ਅਵਸਥਾ 'ਚ ਲੈ ਕੇ ਕਿਵੇਂ ਜਾਓਗੇ।
ਜੀ। ਬ੍ਰਹਮ ਅਵਸਥਾ ਦਾ ਮਤਲਬ ਇਹ ਆ ਕਿ ਤੁਸੀਂ ਜਦੋਂ ਧਿਆਨ ਲਾਉਣਾ ਹੈ, ਜਿੰਨੇ ਵੀ ਵਿਚਾਰਾਂ 'ਚ ਸਾਡਾ ਧਿਆਨ ਭਟਕ ਰਿਹਾ ਹੁੰਦਾ ਹੈ, ਆਪਾਂ ਕਦੇ ਵੀ ਕਿਸੇ ਵੀ ਟਾਈਮ ਤੇ ਇੱਕ ਵਿਚਾਰ ਤੇ ਕੇਂਦਰਿਤ ਨਹੀਂ ਹੁੰਦੇ।
ਹੂੰ। ਹੂੰ। ਹੂੰ।
ਸਾਡਾ ਮਨ ਐਟ ਏ ਟਾਈਮ ਕਈ ਵਿਚਾਰਾਂ 'ਚ ਉਲਝਿਆ ਹੁੰਦਾ ਹੈ।
ਜੀ।
ਜਿਵੇਂ ਸੜਕ ਦੇ ਉੱਤੇ ਆਪਾਂ ਵੇਖਦੇ ਹਾਂ ਕਿ ਸਾਰੇ ਪਾਸਿਓਂ ਟ੍ਰੈਫਿਕ ਆ ਰਿਹਾ ਹੈ, ਜਾ ਰਿਹਾ ਆ ਰਿਹਾ ਜਾ ਰਿਹਾ, ਸ਼ੋਰ ਰੌਲਾ ਮੱਚਿਆ ਰਹਿੰਦਾ, ਕੜਮੱਸ ਮੱਚੀ ਰਹਿੰਦੀ ਹੈ।
ਹੂੰ। ਓਕੇ।
ਜੇ ਆਪਾਂ ਉੱਥੋਂ ਇੱਕ ਇੱਕ ਕਰਕੇ ਵਹੀਕਲ ਪਾਸੇ ਕਰਦੇ ਜਾਈਏ ਤਾਂ ਸ਼ਾਂਤੀ ਹੁੰਦੀ ਜਾਊਗੀ, ਹੌਲੀ ਹੌਲੀ ਉਹ ਇੱਕ ਸਿਚੁਏਸ਼ਨ ਥੱਲੇ ਨੂੰ ਟੈਨਸ਼ਨ ਜਿਹੜੀ ਆ ਖਤਮ ਹੁੰਦੀ ਜਾਊ।
ਹੂੰ। ਹੂੰ।
ਇੱਕ ਟਾਈਮ ਉਹ ਆ ਜਾਵੇ ਵੀ ਉੱਥੇ ਇੱਕੋ ਹੀ ਵਹੀਕਲ ਰਹਿ ਜਾਵੇ ਕਿਸੇ ਸੜਕ ਤੇ, ਵਿਚਾਰਾਂ ਦੀ ਟ੍ਰੈਫਿਕ 'ਚ ਖਤਮ ਕਰਦਿਆਂ ਕਰਦਿਆਂ ਇੱਕ ਹੀ ਵਿਚਾਰ ਰਹਿ ਜਾਵੇ, ਇੱਕੋ ਹੀ ਵਹੀਕਲ ਰਹਿ ਜਾਏ ਕਿਸੇ ਸੜਕ ਦੇ ਉੱਤੇ, ਤੇ ਕਿੰਨੀ ਸ਼ਾਂਤੀ ਹੋ ਜਾਊ।
ਜਿਹੜੀ ਵਿਚਾਰਾਂ ਦੀ ਟ੍ਰੈਫਿਕ ਹੈ, ਤੁਸੀਂ ਤੁਸੀਂ ਉਹ ਇੱਕ ਵਿਚਾਰ ਦਿੰਦੇ ਹੋ ਕਿ ਉਹ ਆਟੋਮੈਟਿਕ।
ਅੱਛਾ, ਜੇ ਉਹ ਵਿਚਾਰ ਵੀ ਖਤਮ ਹੋ ਜੇ
ਹੂੰ।
ਮਤਲਬ ਮੰਨ ਲਓ ਸੜਕ ਤੇ ਕੋਈ ਵੀ ਟ੍ਰੈਫਿਕ ਦਾ ਕੋਈ ਵਹੀਕਲ ਰਹਿ ਹੀ ਨਹੀਂ ਗਿਆ, ਕੁਝ ਵੀ ਨਹੀਂ, ਫਿਰ ਉਹ ਕਿੰਨੀ ਸ਼ਾਂਤੀ ਹੋ, ਨਿਰਵਿਚਾਰ ਹੋਣਾ।
ਸ਼ਾਂਤ, ਬਿਲਕੁਲ ਸ਼ਾਂਤੀ ਹੋ, ਨਿਰਵਿਚਾਰ ਹੋ ਜਾਣਾ।
ਅਸਲ 'ਚ ਬ੍ਰਹਮ ਅਵਸਥਾ ਦਾ ਮਤਲਬ ਇਹ ਆ ਵਿਚਾਰਹੀਣ ਹੋਣਾ।
ਹੂੰ
ਤੁਸੀਂ ਸਾਰੇ ਚੀਜ਼ਾਂ ਨੂੰ ਇੱਕ ਇੱਕ ਕਰਕੇ ਵਿਚਾਰਾਂ ਨੂੰ ਛਾਂਟਦੇ ਜਾਣਾ ਤੇ ਅਖੀਰ ਇੱਕ ਥਾਂ ਤੇ ਉਹ ਆਉਣਾ ਹੈ ਜਿੱਥੇ ਤੁਸੀਂ ਵਿਚਾਰਹੀਣ ਹੋ ਜਾਣਾ ਹੈ।
ਹੂੰ
ਉਹ ਵਿਚਾਰਹੀਣ ਹੋਣ ਦੀ ਅਵਸਥਾ ਦਾ ਨਾਂ ਹੀ ਬ੍ਰਹਮ ਅਵਸਥਾ ਉਹਨਾਂ ਨੇ ਦਿੱਤਾ।
ਓਕੇ।
ਉਹ ਇੱਕ ਮਾਨਸਿਕ ਅਵਸਥਾ ਹੈ, ਉਹ ਕੋਈ ਰੱਬ ਦੀ ਅਵਸਥਾ ਨਹੀਂ, ਪਰ ਉਹ ਬੜੀ ਬੜੀ ਆਨੰਦਦਾਇਕ ਅਵਸਥਾ ਹੈ।
ਇਹ ਇੱਕ ਤਰ੍ਹਾਂ ਮੈਡੀਟੇਸ਼ਨ ਹੈ, ਮੈਡੀਟੇਸ਼ਨ ਹੈ ਇਹ
ਉਹ ਮੈਡੀਟੇਸ਼ਨ ਦੀ ਸਿਖਰ ਪ੍ਰਾਪਤੀ ਕਹਿ ਸਕਦੇ।
ਜੀ।
ਤੇ ਸਾਰੇ ਲੋਕ ਉੱਥੋਂ ਤੱਕ ਪਹੁੰਚਦੇ ਨਹੀਂ, ਇਸ ਕਰਕੇ ਸਾਰੇ ਬ੍ਰਹਮ ਗਿਆਨੀ ਨਹੀਂ ਬਣਦੇ।
ਓਕੇ।
ਇਸੇ ਕਰਕੇ ਵਿਰਲੇ ਵਿਰਲੇ ਨੂੰ ਕਹਿੰਦੇ ਬ੍ਰਹਮ ਗਿਆਨੀ ਆ।
ਜੇ ਬ੍ਰਹਮ ਗਿਆਨੀ ਦਾ ਮਤਲਬ ਇਹ ਹੈ ਕਿ ਬ੍ਰਹਮ ਅਵਸਥਾ ਜਿਹਨੇ ਪਾ ਲਈ।
ਉਹ ਬ੍ਰਹਮ ਅਵਸਥਾ ਤੱਕ ਜਿਹੜਾ ਪਹੁੰਚ ਗਿਆ, ਹੁਣ ਆਪਾਂ ਨੂੰ ਨਹੀਂ ਪਤਾ ਕਿਹੜਾ ਪਹੁੰਚਿਆ ਕਿਹੜਾ ਨਹੀਂ ਪਹੁੰਚਿਆ।
ਹੂੰ
ਅਗਲਾ ਕਹਿ ਦੇਵੇ ਆ ਕੇ ਵੀ, ਤੇ ਲੋਕਾਂ ਨੇ ਤਗਮਾ ਤਾਂ ਲੋਕ ਦਿੰਦੇ ਆ ਨਾ, ਇਹ ਖਿਤਾਬ ਤਾਂ ਲੋਕ ਦਿੰਦੇ ਆ ਨਾ ਵੀ ਫਲਾਣੇ ਬਾਬਾ ਜੀ ਬ੍ਰਹਮ ਗਿਆਨੀ ਸੀ।
ਹੂੰ ਹਾਂ,
ਕੋਈ ਸਰਟੀਫਿਕੇਟ ਕਿਸੇ ਯੂਨੀਵਰਸਿਟੀ ਨੇ ਤੇ ਇਸ਼ੂ ਨਹੀਂ ਕਰਨਾ।
ਆਪਣੇ ਆਪ ਹੀ।
ਲੋਕਾਂ ਨੇ ਲਿਖਣਾ ਸ਼ੁਰੂ ਕਰਤਾ, ਕੰਧਾਂ ਤੇ ਇਸ਼ਤਿਹਾਰ ਲਾਉਣੇ ਸ਼ੁਰੂ ਕਰਤੇ, ਬ੍ਰਹਮ ਗਿਆਨੀ ਸੰਤ ਮਹਾਤਮਾ ਫਲਾਣੇ ਜੀ, ਤੇ ਬ੍ਰਹਮ ਗਿਆਨੀ ਹੋ ਗਏ।
ਹੂੰ
ਹੁਣ ਬ੍ਰਹਮ ਬਾਰੇ ਜੇ ਕੋਈ ਜਾਣਦਾ, ਜੇ ਕੋਈ ਉਹ ਜਾਣ ਲਿਆ ਹੋਏ ਬੰਦੇ ਨੇ ਬ੍ਰਹਮ ਬਾਰੇ, ਇੱਥੇ ਮੇਰਾ ਮਤਲਬ ਪਰਮਾਤਮਾ ਤੋਂ, ਤੇ ਉਹ ਕੁਝ ਲੋਕਾਂ ਨੂੰ ਵੀ ਦੱਸੇ ਵੀ ਪਰਮਾਤਮਾ ਇਦਾਂ ਦਾ ਹੈ, ਲੋਕਾਂ ਨੂੰ ਨਾਲ ਲਿਜਾ ਕੇ ਦਿਖਾ ਦੇਵੇ, ਆ ਲਓ ਭਾਈ ਇਦਾਂ ਦਾ ਜੀ ਵੇਖ ਲਓ।
ਹੂੰ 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 ਹੂੰ
ਅਸਲ 'ਚ ਉਹਨੇ ਉਸ ਅਵਸਥਾ ਨੂੰ ਪ੍ਰਾਪਤ ਕੀਤਾ ਜਿੱਥੇ ਨਿਰਵਿਚਾਰ ਹੋ ਜਾਣ ਦੀ ਅਵਸਥਾ, ਤੇ ਉਹ ਅਵਸਥਾ ਇੱਕ ਆਨੰਦਦਾਇਕ ਅਵਸਥਾ ਜਿੱਥੇ ਬੰਦੇ ਨੂੰ ਲੱਗਦਾ ਵੀ ਮੈਂ ਹਵਾ 'ਚ ਉੱਡ ਰਿਹਾ, ਜਿੱਥੇ ਉਹਦਾ ਆਪਣਾ ਵਜੂਦ ਮਾਈਨ ਫਿਜ਼ੀਕਲ ਵਜੂਦ ਮਾਈਨਸ ਹੋ ਚੁੱਕਿਆ ਹੁੰਦਾ, ਉਹਦੀ ਆਪਣੀ ਇਕੱਲੀ ਚੇਤਨਾ ਜਿਹੜੀ ਆ ਉਹ ਬਾਕੀ ਪੰਜ ਗਿਆਨ ਇੰਦਰੀਆਂ ਜਿਹੜੀਆਂ ਉਹਨੂੰ ਸੁੰਨ ਹੋ ਚੁੱਕੀਆਂ, ਉਹਨੂੰ ਗਿਆਨ ਨਹੀਂ ਦੇ ਰਹੀਆਂ।
ਹੂੰ ਓਕੇ। ਹੂੰ ਹੂੰ
ਪੰਜੇ ਗਿਆਨ ਇੰਦਰੀਆਂ ਨਾਲੋਂ ਕੱਟ ਚੁੱਕਿਆ, ਇਕੱਲੀ ਮਨ ਦੇ ਵਿੱਚ, ਆਪਣੇ ਮਨ ਦੇ ਵਿੱਚ ਹੀ ਆਓ ਉਹ ਮਾਨਸਿਕ ਅਵਸਥਾ ਜਦੋਂ ਸ ਨਹੀਂ ਕਾਬੂ ਪਾਉਣਾ ਵੀ ਸ਼ਬਦ ਗਲਤ ਤੌਰ ਤੇ ਵਰਤਿਆ ਜਾਂਦਾ।
ਹੂੰ ਇੰਦਰੀਆਂ ਦੇ ਉੱਤੇ ਕਾਬੂ ਪਾ ਲਿਆ। ਹੂੰ
ਅਸਲ 'ਚ ਇੱਥੇ ਥੋੜ੍ਹੇ ਕੁ ਜਿਹੇ ਡੂੰਘਾਈ 'ਚ ਤੇ ਬੜੇ ਤਹੱਲਮ ਨਾਲ ਸੋਚਣਾ ਪਊ, ਲੋਕਾਂ ਨੂੰ ਸਮਝਣਾ ਪਊਗਾ ਵੀ ਅਸੀਂ ਗਿਆਨ ਇੰਦਰੀਆਂ ਨਾਲੋਂ ਇੱਕ ਇੱਕ ਕਰਕੇ ਪਿਛਾਂਹ ਹਟਦੇ ਹਾਂ।
ਹੂੰ
ਜਦੋਂ ਸ ਦਿਮਾਗ ਨੂੰ ਲਗਾਤਾਰ ਹਰ ਚੀਜ਼ ਮੇਰੇ ਹੱਥਾਂ ਤੋਂ ਕੁਝ ਜਾ ਰਿਹਾ, ਮੈਂ ਬੈਠਾ ਹਾਂ ਤੋਂ ਭਾਰ ਮਹਿਸੂਸ ਹੋ ਰਿਹਾ ਜਿਹੜਾ, ਉਹਦੀ ਵੀ ਗਿਆ ਦਿਮਾਗ ਨੂੰ ਇਨਫੋਰਮੇਸ਼ਨ ਜਾ ਰਹੀ ਆ, ਠੰਡ ਲੱਗ ਰਹੀ ਆ ਉਹ ਵੀ ਜਾ ਰਹੀ ਆ, ਜੋ ਮੈਨੂੰ ਸਾਹਮਣੇ ਦਿਸ ਰਿਹਾ ਉਹ ਵੀ ਜਾ ਰਿਹਾ।
ਹੂੰ ਹੂੰ
ਜੇ ਇੱਕ ਇੱਕ ਕਰਕੇ ਗਿਆਨ ਇੰਦਰੀਆਂ ਬਾਹਰੋਂ ਸੂਚਨਾ ਦੇਣੀ ਬੰਦ ਕਰ ਦੇਣ
ਜਦੋਂ ਵਿਚਾਰ ਹੀ ਬੰਦ ਹੋ ਗਿਆ, ਵਿਚਾਰ ਨਾਲ ਹੀ
ਤੇ ਵਿਚਾਰ ਫਿਰ ਉਸ ਤੋਂ ਬਾਅਦ ਅਗਲਾ ਵਿਚਾਰ ਦੀ ਅਵਸਥਾ ਆ ਜਾਂਦੀ ਆ।
ਹੂੰ
ਬਾਹਰੋਂ ਤਾਂ ਬੰਦ ਹੋ ਗਿਆ, ਮੈਂ ਅੱਖਾਂ ਬੰਦ ਕਰ ਲਈਆਂ, ਮੈਂ ਸੁਣਨਾ ਬੰਦ ਕਰਤਾ। ਜੇ ਤੁਸੀਂ ਅੰਦਰ ਚਲੇ ਜਾਂਦੇ ਹੋ, ਤੁਸੀਂ ਬਹੁਤ ਵਾਰੀ
ਹੂੰ
ਜੇ ਬਹੁਤ ਵਾਰੀ ਨਹੀਂ ਤਾਂ ਕਈ ਵਾਰੀ ਇਹ ਵੇਖਿਆ ਹੀ ਹੋਊਗਾ ਵੀ ਇੱਕ ਬੰਦਾ, ਬੱਚਾ ਕਿਤਾਬ ਲੈ ਕੇ ਪੜ੍ਹ ਰਿਹਾ ਹੈ, ਖਾਸ ਕਰ ਨੌਜਵਾਨ ਉਮਰ 'ਚ ਇਹੋ ਜਿਹੀਆਂ ਗੱਲਾਂ ਵਾਪਰ ਰਹੀਆਂ, ਤੇ ਉਹਨੂੰ ਪੜ੍ਹਦੇ ਪੜ੍ਹਦੇ ਉਹ ਆਪਣੇ ਆਪ 'ਚ ਉਲਝ ਗਿਆ ਕਿਤੇ।
ਹੂੰ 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 ਹੂੰ
ਤੁਸੀਂ ਆਏ ਕਿਤਾਬ ਚੁੱਕ ਕੇ ਪਰੇ ਧਰਤੀ, ਉਹਨੂੰ ਪਤਾ ਨਹੀਂ ਲੱਗਿਆ ਮੇਰੀ ਕਿਤਾਬ ਚੁੱਕ ਕੇ ਪਰੇ ਧਰਤੀ ਕਿਸੇ, ਉਹ ਆਪਣੇ ਆਪ 'ਚ ਕਿਤੇ ਉਲਝਿਆ ਹੋਇਆ ਧਿਆਨ 'ਚ ਗਿਆ, ਮਤਲਬ ਉਹ ਆਲੇ ਦੁਆਲੇ ਨਾਲੋਂ ਕਟਿਆ ਹੋਇਆ, ਉਹ ਇੱਕ ਖਾਸ ਅਵਸਥਾ 'ਚ ਜਾ ਚੁੱਕਿਆ ਜਿੱਥੇ ਇੱਕੋ ਹੀ ਵਿਚਾਰ ਉਹਦੇ ਦਿਮਾਗ 'ਚ ਆ ਰਿਹਾ, ਜਿੱਥੇ ਉਹ ਸੋਚ ਰਿਹਾ।
ਧਿਆਨ ਹੀ ਇੰਨਾ ਕੁ ਲੱਗਾ। ਹੂੰ ਓਕੇ। ਹੂੰ
ਤੁਸੀਂ ਇੱਥੇ ਬੈਠੇ ਬੈਠੇ ਆਪਣੇ ਘਰ ਬਾਰੇ ਸੋਚਣ ਲੱਗ ਗਏ, ਸਟੂਡੀਓ ਬਾਰੇ ਸਭ ਕੁਝ ਭੁੱਲ ਗਏ, ਅੱਖਾਂ ਖੁੱਲੀਆਂ, ਕੰਨ ਖੁੱਲਿਆ, ਨਾ ਤੁਹਾਨੂੰ ਕੈਮਰੇ ਦਿਸ ਰਿਹਾ, ਨਾ ਆਵਾਜ਼ ਆ ਰਹੀ ਆ, ਨਾ ਕੈਮਰਾਮੈਨ ਦਿਸ ਰਿਹਾ, ਪਰ ਤੁਸੀਂ ਆਪਣੇ ਘਰ ਘੁੰਮ ਰਹੇ ਹੋ।
ਹੂੰ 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 ਹੂੰ
ਉਹ ਆਲੇ ਦੁਆਲੇ ਨਾਲੋਂ ਟੁੱਟ ਗਏ।
ਹੂੰ
ਇਹਦਾ ਮਤਲਬ ਤੁਹਾਨੂੰ ਤੁਹਾਡੀਆਂ ਗਿਆਨ ਇੰਦਰੀਆਂ ਨੇ ਪ੍ਰੈਜ਼ੈਂਟ ਰੂਪ 'ਚ ਗਿਆਨ ਦੇਣਾ, ਕੋਈ ਇਨਫੋਰਮੇਸ਼ਨ ਦੇਣੀ ਬੰਦ ਕਰ ਦਿੱਤੀ।
ਹੂੰ
ਤੇ ਇਹ ਹਾਲਤ, ਪਹਿਲੀ ਹਾਲਤ ਤਾਂ ਇਹ ਹੁੰਦੀ ਹੈ ਵੀ ਗਿਆਨ ਇੰਦਰੀਆਂ ਬਾਹਰੋਂ ਇਨਫੋਰਮੇਸ਼ਨ ਲੈਣੀ ਅਸੀਂ ਬੰਦ ਕਰਤੀ।
ਹੂੰ
ਦੂਜਾ ਵੀ ਜੋ ਪਹਿਲਾਂ ਇਨਫੋਰਮੇਸ਼ਨ ਸਾਡੇ ਕੋਲ ਪਈ ਆ ਉਹ ਵਿਚਾਰ ਕਰ ਰਹੇ ਆ ਉਹਦੇ ਤੇ, ਉਸ ਵਿਚਾਰ ਤੇ ਕਰ ਰਹੇ ਆ ਤੇ ਤਾਂ ਵੀ ਅਸੀਂ ਉਲਝੇ ਹੋਏ ਆ ਅਜੇ।
ਹੂੰ ਓਕੇ।
ਉਸ ਵਿਚਾਰ ਚੋਂ ਵੀ ਬਾਹਰ ਨਿਕਲਣਾ ਹੈ, ਯਾਨੀ ਕਿ ਜਦੋਂ ਉਹ ਵਿਚਾਰ ਵੀ ਛੁੱਟ ਗਿਆ ਤਾਂ ਫਿਰ ਬ੍ਰਹਮ ਅਵਸਥਾ ਹੈ।
ਹੂੰ ਨਹੀਂ, ਇਹ ਛੱਡਣ ਦਾ ਕਿਵੇਂ ਢੰਗ ਕੀ ਆ, ਕਿਵੇਂ ਛੱਡਣਾ?
ਛੱਡਣ ਦਾ ਕੋਈ ਸਪੈਸ਼ਲ ਫਿਜ਼ੀਕਲ ਟੈਕਨੀਕ ਨਹੀਂ ਗੀ,
ਕਿਤੇ ਧਿਆਨ ਤਾਂ ਲਾਉਣਾ ਹੋਏਗਾ।
ਕਿਤੇ ਲਾਉਣਾ ਨਹੀਂ, ਹਟਾਉਣਾ ਹੈ।
ਅੱਛਾ।
ਧਿਆਨ ਲਾਉਣਾ ਨਹੀਂ, ਧਿਆਨ ਹਟਾਉਣਾ ਹੈ।
ਓਕੇ।
ਬਸ ਤੁਸੀਂ ਸਾਰੇ ਪਾਸਿਆਂ ਤੋਂ ਹਟਾਉਂਦੇ ਜਾਓਗੇ ਤੇ ਧਿਆਨ ਨੇ ਆਪਣੇ ਆਪ ਫਿਰ ਕਿਸੇ ਇੱਕ ਥਾਂ ਤੇ, ਜਿਵੇਂ ਆਪਾਂ ਵਿਚਾਰਾਂ ਦੇ ਟ੍ਰੈਫਿਕ ਨੂੰ ਘੱਟ ਕਰ ਰਹੇ ਸੀਗੇ, ਤੇ ਜਦੋਂ ਆਖਰੀ ਤੋਂ ਵੀ ਹਟਾ ਦਿਆਂਗੇ ਤੇ ਹੁਣ ਉਹਦੇ ਲਈ ਸੌ ਤਰੀਕਾ ਹੈਗਾ ਸੌਖਾ ਤੇ ਦੋ ਤਰ੍ਹਾਂ ਦੇ ਤਰੀਕੇ।
ਹੂੰ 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 ਹੂੰ
ਇੱਕ ਫਿਜ਼ੀਕਲ ਆ ਵੀ ਤੁਸੀਂ ਬਹਿ ਕੇ ਚੌਕੜੀ ਮਾਰ ਕੇ ਆਪਣੀ ਨਬਜ਼ ਨੂੰ ਫੜ ਕੇ ਟੁੱਟ ਵੇਖਣ ਲੱਗ ਗਏ, ਨਬਜ਼ ਤੁਹਾਡੀ ਲਗਾਤਾਰ ਬੋਲ ਰਹੀ ਆ, ਤੇ ਇੱਕ ਉਂਗਲੀ ਤੇ ਫੜ ਕੇ ਸ਼ੁਰੂ ਕੀਤੀ ਨਬਜ਼ ਤੁਹਾਡੇ ਪੈਰਾਂ ਤੋਂ ਸਿਰ ਤੱਕ, ਅੱਖਾਂ ਤੱਕ, ਹਰ ਥਾਂ ਦੀ ਨਬਜ਼ ਤੁਹਾਨੂੰ ਮਹਿਸੂਸ ਹੋਊਗੀ, ਅੱਖਾਂ ਤੱਕ ਵੀ ਮਹਿਸੂਸ ਹੋਊਗੀ, ਮੱਥੇ 'ਚ ਵੀ ਮਹਿਸੂਸ ਹੋਊਗੀ, ਪੂਰੇ ਪੈਰਾਂ ਤੋਂ ਸਿਰ ਤੱਕ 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 ਇਕੱਠੀ ਮਹਿਸੂਸ ਹੋਊਗੀ।
ਹੂੰ ਹੂੰ ਹੱਥ ਵਾਲੀ ਨਬਜ਼ ਜਿਹੜੀ ਉਹਦੀ
ਪਲਸ ਜਿਹੜੀ ਆ, ਪਲਸ ਪੂਰੀ ਇਕੱਠੀ ਮਹਿਸੂਸ ਹੋਊਗੀ, ਇੰਝ ਇੰਝ ਹੁੰਦੀ, ਸਾਰੇ ਸਰੀਰ 'ਚ ਖੂਨ ਚੱਲਦਾ ਇਕੱਠਾ, ਆਲੇ ਦੁਆਲੇ ਦਾ ਕੋਈ ਖੜਕਾ ਨਹੀਂ ਸੁਣੂਗਾ।
ਪਲਸ ਦੀ ਜਿਹੜਾ ਹਿੱਲਣ। ਹੂੰ ਹੂੰ ਹੂੰ
ਇਹ ਫਿਜ਼ੀਕਲ ਤਰੀਕਾ ਉਹ, ਪਰ ਉਸ ਤੋਂ ਅਗਲੇ ਅੱਗੇ ਜਾਣਾ ਤੁਸੀਂ ਜਾਣਾ ਤਾਂ ਮਾਨਸਿਕ ਤਰੀ ਪੱਧਰ ਤੇ ਹੀ ਜਾਣਾ।
ਹੂੰ
ਇਹ ਇੱਕ ਤਰ੍ਹਾਂ ਨਾਲ ਆਲੇ ਦੁਆਲੇ ਨਾਲੋਂ ਟੁੱਟਣ ਵਾਸਤੇ ਆ।
ਓਕੇ।
ਦੂਜਾ ਤਰੀਕਾ ਹੈ ਵੀ ਤੁਸੀਂ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਕੋਈ ਕੀਮਤੀ ਪਲ ਜਿਹੜਾ ਹੈ, ਸਭ ਤੋਂ ਯਾਦਗਾਰੀ ਪਲ, ਪਿਆਰਾ ਪਲ ਯਾਦ ਕਰ ਲਓ।
ਹੂੰ ਓਕੇ।
ਤੁਹਾਡੀ ਮਸ਼ੂਕ ਹੋ ਸਕਦੀ ਆ, ਤੁਹਾਡਾ ਬੱਚਾ ਹੋ ਸਕਦਾ, ਤੁਹਾਡਾ ਬੇਟਾ, ਤੁਹਾਡੀ ਪਤਨੀ, ਕੋਈ ਵੀ ਕੋਈ ਕੋਈ ਸੋਹਣਾ ਥਾਂ ਜਿਹਨੂੰ ਤੁਸੀਂ ਪਿਆਰ ਕਰਦੇ ਹੋ, ਜਿਹਦੇ ਨਾਲ ਤੁਸੀਂ ਜਜ਼ਬਾਤੀ ਤੌਰ ਤੇ ਸਭ ਤੋਂ ਵੱਧ ਡੂੰਘੇ ਜੁੜੇ ਹੋ, ਭਾਵੇਂ ਉਹ ਥਾਂ ਹੀ ਹੋਵੇ, ਭਾਵੇਂ ਕੋਈ ਜਾਨਵਰ ਪਸ਼ੂ ਹੋਵੇ।
ਜਿਹਨੂੰ ਸਭ ਤੋਂ ਵੱਧ ਪਿਆਰ ਕਰਦੇ। ਹੂੰ ਹੂੰ ਹੁਣ ਧਿਆਨ ਚ ਲਿਆਉਣਾ।
ਤੁਸੀਂ ਉਹਨੂੰ ਧਿਆਨ ਚ ਲਿਆਉਂਦੇ ਹੋ ਤੇ ਇੱਕਦਮ ਆਲੇ ਦੁਆਲੇ ਨਾਲੋਂ ਛੇਤੀ ਟੁੱਟ ਜਾਂਦੇ ਹੋ।
ਓਕੇ।
ਇੱਕ ਹੀ ਰਹਿ ਗਿਆ ਨਾ, ਤੇ ਫਿਰ ਤੁਸੀਂ ਧਿਆਨ ਭਟਕੂਗਾ, ਫਿਰ ਜਾਊਗਾ।
ਹੂੰ ਹੂੰ
ਪਰ ਜਦੋਂ ਤੁਹਾਨੂੰ ਪਿਆਰੀ ਚੀਜ਼ ਤੇ ਧਿਆਨ ਚਲੇ ਗਿਆ ਤੁਹਾਡਾ, ਤੇ ਫਿਰ ਬਾਕੀ ਚੀਜ਼ਾਂ ਨਾਲੋਂ ਟੁੱਟਣਾ ਸੌਖਾ ਹੋ ਜਾਂਦਾ।
ਹੂੰ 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 ਹੂੰ
ਤੇ ਜਦੋਂ ਉਹਦੇ ਤੋਂ ਵੀ ਹਟ ਗਿਆ, ਅਗਲੀ ਸਟੇਜ ਜਿਹੜੀ ਆ ਉਹ ਉਹ ਫਿਸਲਣ ਵਰਗੀ ਸਟੇਜ ਆ, ਉੱਥੇ ਤੁਸੀਂ ਇੱਕਦਮ ਨਹੀਂ ਜਾ ਸਕਦੇ।
ਹੂੰ
ਉਹ ਇੱਕ ਥਾਂ ਤੇ ਤਾਂ ਚਲੇ ਜਾਂਦੇ ਆ, ਧਿਆਨ ਲਾ ਕੇ ਇੱਥੋਂ ਤੱਕ ਬਹੁਤੇ ਲੋਕ ਚਲੇ ਜਾਂਦੇ ਆ, ਪਰ ਉਹ ਲਾਸਟ ਜਿਹੜਾ ਆਖਰੀ ਵਿਚਾਰ ਆ ਉਹਨੂੰ ਮਾਈਨਸ ਕਰਨ ਵਾਲੇ ਥੋੜ੍ਹੇ ਆ।
ਹੂੰ ਹੂੰ।
ਉਹ ਮਾਈਨਸ ਹੋ ਜਾਂਦਾ ਜਦੋਂ, ਫਿਰ ਉਸ ਅਵਸਥਾ ਨੂੰ ਬ੍ਰਹਮ ਅਵਸਥਾ ਜਿਹੜੀ ਵਿਚਾਰ।
ਹਾਂਜੀ, ਇਹ ਜਿਹੜਾ ਐਕਸਪੀਰੀਅੰਸ ਮੈਂ ਵੀ ਕੀਤਾ ਆ ਵੀ ਮੈਡੀਟੇਸ਼ਨ ਕਰਦੇ ਕਰਦੇ ਕਈ ਵਾਰੀ ਲੱਗਦਾ ਆ ਕਿ ਮੇਰਾ ਸਰੀਰ ਉੱਡਣ ਲੱਗ ਗਿਆ।
ਹਾਂਜੀ ਜੀ, ਉੱਡਣ ਲੱਗ ਗਿਆ। ਕਿਉਂ ਮਹਿਸੂਸ ਹੋਣ ਲੱਗ ਗਿਆ? ਕਿਉਂਕਿ ਸਾਡੇ ਸਰੀਰ ਦੀਆਂ ਜਿਹੜੀਆਂ ਸਪਰਸ਼ ਗਿਆਨ ਇੰਦਰੀਆਂ, ਜਿਹਨੇ ਸਾਡੇ ਭਾਰ ਮਹਿਸੂਸ ਹੋ ਰਿਹਾ, ਜਿਹਦੇ ਕਰਕੇ ਕੁਰਸੀ ਤੇ ਮੈਂ ਬੈਠਾ, ਮੈਨੂੰ ਭਾਰ ਮਹਿਸੂਸ ਹੋ ਰਿਹਾ ਮੇਰੇ, ਕਿਉਂਕਿ ਦਬਾਅ ਪੈ ਰਿਹਾ ਕੁਰਸੀ ਦੇ ਤੇ ਮੇਰੇ ਮਾਸ ਦੇ ਵਿਚਕਾਰ ਸਰੀਰ ਦੇ ਭਾਰ ਨੇ ਇੱਕ ਦਬਾਅ ਬਣਾਇਆ ਹੋਇਆ, ਤੇ ਉਹ ਦਬਾਅ ਦਾ ਅਹਿਸਾਸ ਦਿਮਾਗ ਤੱਕ ਪਹੁੰਚਾ ਰਿਹਾ ਜਿਹੜੇ ਤੰਤੂ।
ਹੂੰ ਹੂੰ ਹੂੰ
ਜਦੋਂ ਇਹ ਗਿਆਨ ਇੰਦਰੀਏ ਤੰਤੂ ਕੰਮ ਕਰਨਾ ਬੰਦ ਕਰ ਦੇਣ, ਯਾਨੀ ਕਿ ਦਿਮਾਗ ਤੱਕ ਸੁਨੇਹਾ ਜਾਣਾ ਬੰਦ ਹੋ ਜਾਏ, ਤਾਂ ਫਿਰ ਉਹ ਪਤਾ ਹੀ ਨਹੀਂ ਲੱਗਦਾ ਵੀ ਕੀ ਹੋ ਰਿਹਾ।
ਹੂੰ ਹੂੰ ਓਕੇ।
ਜਿਵੇਂ ਨਸ਼ਈ ਬੰਦੇ ਨੂੰ ਸੂਈਆਂ ਚਬੋਈ ਚਲੋ, ਉਹਨੂੰ ਨਹੀਂ ਪਤਾ ਲੱਗਦਾ, ਕਿਉਂਕਿ ਉਹਦੇ ਤੰਤੂਆਂ ਨੇ ਉਹ ਦਿਮਾਗ ਤੱਕ ਸੁਨੇਹਾ ਪਹੁੰਚਾਉਣਾ ਬੰਦ ਕਰ ਦਿੱਤਾ।
ਹੂੰ ਹੂੰ ਹੂੰ
ਤੇ ਜਦ ਉਦੋਂ ਫਿਰ ਬੰਦੇ ਨੂੰ ਲੱਗਦਾ ਵੀ ਹੁਣ ਮੈਂ ਕਿਤੇ ਵੀ ਨਹੀਂ ਗਾ, ਵੀ ਮੈਂ ਹਵਾ 'ਚ ਹੀ ਹਾਂ।
ਹੂੰ। ਅੱਛਾ, ਤੁਸੀਂ ਇਹ ਜਿਹੜਾ ਬ੍ਰਹਮ ਅਵਸਥਾ ਦੇ ਵਿੱਚ ਪਹੁੰਚਾਉਣ ਲਈ ਟ੍ਰੈਫਿਕ ਜਿਹੜਾ ਹੈ ਕੰਟਰੋਲ ਕਰਦੇ ਹੋ।
ਅਸਲ 'ਚ ਇਹੀ ਦੱਸਣਾ ਹੈ ਵੀ ਤੁਸੀਂ ਵਿਚਾਰਾਂ ਦੇ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕਰਨਾ ਹੈ।
ਜਿਹੜੀ ਜ਼ਿਆਦਾਤਰ ਓਵਰ ਥਿੰਕਿੰਗ ਹੁੰਦੀ ਹੈ, ਇਹਨੂੰ ਰੋਕਣਾ ਬੜਾ ਔਖਾ ਹੁੰਦਾ।
ਹਾਂ, ਬਿਲਕੁਲ ਔਖਾ ਹੁੰਦਾ। ਇਹੋ ਹੀ ਚੀਜ਼ ਆ ਜਿਹੜਾ ਅਭਿਆਸ ਨਾਲ ਆਉਂਦੀ ਆ, ਤੇ ਬੰਦੇ ਜਿੰਨਾ ਚਿਰ ਉਹ ਆਪਣੇ ਹਾਲਾਤਾਂ ਨੂੰ ਨਹੀਂ ਸਮਝਦਾ ਵੀ ਇਹ ਵਿਚਾਰ ਆ ਕਿਉਂ ਰਹੇ ਆ, ਜਿਹੜੇ ਖਾਮਖਾ ਮੈਨੂੰ ਤੰਗ ਕਰਨ ਵਾਲੇ ਵਿਚਾਰ ਇਹ ਕਿਉਂ ਆ ਰਹੇ ਆ, ਇਹਨਾਂ ਦਾ ਹੱਲ ਕੀ ਆ।
ਹੂੰ ਓਸ਼ੋ ਓਸ਼ੋ ਇੱਕ ਗੱਲ ਕਹਿੰਦੇ ਨੇ।
ਜੇ ਇੱਕ ਇੱਕ ਗੱਲ ਖਾਸ ਕਰਕੇ ਤੁਸੀਂ ਗਗਨਪੁਰੀ ਜੀ ਇੱਥੇ ਨੋਟ ਕਰ ਲਓ, ਜਿਸ ਵਿਚਾਰ ਨੂੰ ਜ਼ਬਰਦਸਤੀ ਪਰਾਂ ਸੁੱਟੋਗੇ ਉਹ ਫਿਰ ਆਊਗਾ, ਫਿਰ ਆਊਗਾ, ਫਿਰ ਆਊਗਾ।
ਹਾਂ, ਆਈ ਆਈ ਗੱਲ ਮੈਂ ਤੁਹਾਨੂੰ ਕਹਿਣ ਲੱਗਾ ਸੀ।
ਉਹਨੂੰ ਪਰਾਂ ਨਾ ਸੁੱਟੋ, ਉਹਨੂੰ ਆ ਜਾ ਤੈਨੂੰ ਪਹਿਲਾਂ ਨਿਬੇੜ ਲੈਂਦੇ ਆ,
ਉਹ ਓਸ਼ੋ ਕਹਿੰਦੇ ਆ ਵੀ ਤੁਸੀਂ ਉਹ ਵਿਚਾਰ ਨੂੰ ਉਹਦੇ ਨਾਲ ਨਾ ਚੱਲੋ, ਲੇਕਿਨ ਉਹਨੂੰ ਰੋਕੋ ਵੀ ਨਾ।
ਉਹਨੂੰ ਆਉਣ ਦਿਓ, ਉਹਨੂੰ ਵਿਚਾਰ ਕਰਾ ਵੀ ਤੈਨੂੰ ਹੀ ਪਹਿਲਾਂ ਤੇਰੇ ਤੇ ਵਿਚਾਰ ਕਰ ਲੈਂਦੇ ਆ।
ਹੂੰ ਹੂੰ
ਜਿਵੇਂ ਆਪਾਂ ਬੰਦੇ ਨੂੰ ਐਡਰੈਸ ਕਰਦੇ ਆ ਨਾ ਵੀ ਆ ਜਾ ਤੈਨੂੰ ਪਹਿਲਾਂ ਨਿਬੜ ਲੈਂਦੇ, ਤੈਨੂੰ ਤੈਨੂੰ ਤੋਰ ਲੈਂਦੇ ਪਹਿਲਾਂ, ਉਹਨੂੰ ਕਹੋ ਵੀ ਆ ਜਾ ਤੈਨੂੰ ਪਹਿਲਾਂ ਤੋਰ ਲੈਂਦੇ ਆ।
ਜੀ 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 ਵੀ ਆ ਜਾ ਤੂੰ ਉਹਨੂੰ। ਕਈ ਵਾਰੀ ਸਾਡੇ ਦਿਮਾਗ 'ਚ ਨਾ ਡਰਾਉਣੇ ਵਿਚਾਰ ਹੁੰਦੇ ਨੇ ਜਿਹੜੇ ਅਸੀਂ ਸੋਚਣਾ ਵੀ ਨਹੀਂ ਚਾਹੁੰਦੇ, ਤੇ ਉਹ ਵਿਚਾਰ ਆਉਂਦੇ ਨੇ, ਤੇ ਉਸੇ ਕਰਕੇ ਜਿਹੜਾ ਬੰਦਾ ਨਾ ਉਹਦੇ 'ਚ ਚਲਾ ਜਾਂਦਾ ਡਿਪਰੈਸ਼ਨ ਦੇ ਵਿੱਚ, ਉਹ ਆਪਣੇ ਵਿਚਾਰਾਂ ਤੋਂ ਡਰ ਜਾਂਦਾ।
ਜੀ
ਤੇ ਇਹਨਾਂ ਵਿਚਾਰਾਂ ਨੂੰ ਫਿਰ ਸਿੱਧਾ ਆਉਣ ਦਿਓ, ਉਹਨੂੰ ਵੇਖਣ ਤੋਂ, ਵੇਖੋ ਉਹਨੂੰ ਵੀ ਕੀ ਆ ਇਹ।
ਹਾਂ, ਜਦੋਂ ਤੁਸੀਂ ਇਹ ਗੱਲ ਕਰ ਰਹੇ ਹੋ ਨਾ, ਉਹ ਮਾਨਸਿਕ ਅਵਸਥਾ ਇਹੋ ਜਿਹੀ ਆ ਵੀ ਜਦੋਂ ਤੁਸੀਂ ਪਹਿਲਾਂ ਹੀ ਕਿਸੇ ਕਾਰਨ ਡਰੇ ਹੋਏ ਹੋ, ਤੇ ਉਹ ਡਰੇ ਹੋਏ ਦਾ ਹੱਲ ਸੋਚੋ ਵੀ ਮੇਰੇ ਡਰ ਦਾ ਰੀਜ਼ਨ ਕੀ ਆ।
ਹੂੰ ਹੂੰ ਹੂੰ
ਜੇ ਇਹ ਮੈਨੂੰ ਲੱਗਦਾ ਮੇਰੀ ਛੱਤ ਡਿੱਗ ਜੂਗੀ ਤੇ ਮੈਂ ਉੱਠ ਕੇ ਪਰੇ ਹੋ ਜਾਵਾਂ ਵੀ ਮੈਂ ਛੱਤ ਉੱਤੇ ਨਾ ਡਿੱਗ ਪਵੇ, ਜਾਂ ਜੇ ਮੈਨੂੰ ਦੇਖਦਾ ਰਾਤ ਨੂੰ ਨਾ ਡਿੱਗ ਜੇ, ਕੱਲ੍ਹ ਨੂੰ ਨਾ ਡਿੱਗ ਜੇ, ਤਾਂ ਮੈਂ ਥੰਮੀਆਂ ਲਾਵਾਂ, ਇਹਦਾ ਕੋਈ ਪ੍ਰਬੰਧ ਕਰਾਂ।
ਹੂੰ ਹੂੰ ਹੂੰ
ਜੇ ਮੈਂ ਬੈਠਾ ਸੋਚੀ ਜਾਂਦਾ ਵੀ ਅੱਜ ਵੀ ਡਿੱਗੀ, ਕੱਲ੍ਹ ਵੀ ਡਿੱਗੀ, ਮੇਰੇ ਬੱਚੇ ਥੱਲੇ ਆ ਜਾਣਗੇ, ਤਾਂ ਫਿਰ ਤਾਂ ਮੈਂ ਡਰੀ ਜਾਊਂਗਾ।
ਹੂੰ ਡਰਨ ਦੀ ਬਜਾਏ ਉਹਦਾ ਸਾਹਮਣਾ ਕਰਨਾ।
ਡਰਨ ਦੀ ਬਜਾਏ ਉਹਦਾ ਹੀਲਾ ਸੋਚੋ, ਉਹਦਾ ਪ੍ਰਬੰਧ, ਕੋਈ ਅਲਟਰਨੇਟਿਵ, ਇਸ ਤਰ੍ਹਾਂ ਦੀ ਗੱਲ ਕਰੋ ਵੀ ਤੁਸੀਂ ਉਹਦਾ ਤੋੜ ਲੱਭ ਸਕੋ।
ਹੂੰ ਹੂੰ ਓਕੇ। ਉੱਖਲਾ ਸਾਹਿਬ, ਤੁਸੀਂ ਮੈਂ ਤੁਹਾਡੇ ਨਾ ਕਈ ਥਾਂ 'ਤੇ ਲੈਕਚਰ ਵੀ ਸੁਣੇ ਨੇ, ਲੋਕ ਕਹਿੰਦੇ ਨੇ ਵੀ ਮੌਤ ਜਿਹੜੀ ਆ ਇਹ ਸਭ ਤੋਂ ਵੱਡਾ ਸੱਚ ਹੈ, ਤੇ ਤੁਸੀਂ ਕਹਿੰਦੇ ਮੌਤ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ।
ਜੀ ਬਿਲਕੁਲ, ਮੌਤ ਨਾਂ ਦੀ ਕੋਈ ਚੀਜ਼ ਇਸ ਦੁਨੀਆ 'ਚ ਹੈ ਨਹੀਂ।
ਹੂੰ
ਸਾਡੇ ਲਈ ਹਊਆ ਬਣਾ ਦਿੱਤੀ ਗਈ ਆ। ਇਸ ਤਰ੍ਹਾਂ ਮੌਤ ਤੋਂ ਡਰ ਪ੍ਰਚਾਰਿਆ ਗਿਆ ਹੈ, ਜਿਵੇਂ ਐ ਲੱਗਦਾ ਵੀ ਮੌਤ ਕੋਈ ਚੜੇਲ ਆ, ਕੋਈ ਡੈਣ ਆ, ਜਿਹੜੀ ਦੂਜੀ ਦੁਨੀਆ ਤੋਂ ਆਉਂਦੀ ਆ ਤੇ ਜਿਹਨੂੰ ਮਰਜ਼ੀ ਚੁੱਕ ਕੇ ਖਾ ਜਾਂਦੀ ਆ, ਜਿਹਨੂੰ ਮਰਜ਼ੀ ਚੁੱਕ ਕੇ ਲੈ ਜਾਂਦੀ।
ਹੂੰ
ਅਸਲ 'ਚ ਇਸ ਜ਼ਿੰਦਗੀ 'ਚ, ਇਸ ਦੁਨੀਆ 'ਚ ਨਾ ਤਾਂ ਮੌਤ ਆ, ਨਾ ਹਨੇਰਾ ਹੈ।
ਹੂੰ ਓਕੇ।
ਹਨੇਰਾ, ਤੁਸੀਂ ਰੋਸ਼ਨੀ ਦਾ ਸੋਰਸ ਪੜ੍ਹਿਆ ਹੋਊ, ਲਾਈਟ ਆ, ਸੂਰਜ ਆ, ਚੰਦ ਆ, ਕਿਤਨੋਂ ਕਿਤਨੋਂ ਰੋਸ਼ਨੀ ਆਉਂਦੀ ਆ, ਕੋਈ ਚੀਜ਼ ਰੋਸ਼ਨੀ ਨੂੰ ਪੈਦਾ ਕਰਦੀ ਆ।
ਹੂੰ ਹੂੰ ਹੂੰ
ਹਨੇਰੇ ਨੂੰ ਕੌਣ ਪੈਦਾ ਕਰਦਾ?
ਰੋਸ਼ਨੀ ਦੀ ਐਬਸੈਂਸ ਜਿਹੜੀ ਆ।
ਹਨੇ ਰੋਸ਼ਨੀ ਦੀ ਐਬਸੈਂਸ ਜਿਹੜਾ ਉਹ ਹਨੇਰਾ ਹੈ।
ਹੂੰ
ਇਸੇ ਤਰ੍ਹਾਂ ਜ਼ਿੰਦਗੀ ਪੈਦਾ ਹੁੰਦੀ ਆ, ਜ਼ਿੰਦਗੀ ਅਸੀਂ ਜਿਉਂਦੇ ਆ, ਜ਼ਿੰਦਗੀ ਦੀ ਗੈਰ ਹਾਜ਼ਰੀ ਹੀ ਮੌਤ ਆ।
ਹੂੰ ਉਂਝ ਮੌਤ ਨਾਂ ਦੀ ਕੋਈ ਚੀਜ਼ ਆ।
ਉਂਝ ਮੌਤ ਨਾਂ ਦੀ ਕੋਈ ਚੀਜ਼ ਨਹੀਂ, ਮੌਤ ਨੇ ਬਾਹਰੋਂ ਨਹੀਂ ਆਉਣਾ। ਜਦੋਂ ਜ਼ਿੰਦਗੀ ਖਤਮ, ਜ਼ਿੰਦਗੀ ਰੁਕ ਗਈ ਤਾਂ ਸਮਝੋ ਵੀ ਉਸ ਅਵਸਥਾ ਨੂੰ ਅਸੀਂ ਮੌਤ ਕਹਿੰਦੇ।
ਹੂੰ ਜਦੋਂ ਬੰਦਾ ਮਰ ਗਿਆ, ਮੌਤ ਆ ਗਈ, ਤਾਂ ਉਸ ਤੋਂ ਬਾਅਦ ਜਿਹੜੇ ਆ ਸਾਡੇ, ਜਿਹੜੇ ਹੁਣ ਮੈਂ ਬੋਲ ਰਿਹਾ, ਤੁਸੀਂ ਬੋਲ ਰਹੇ ਹੋ, ਮੈਂ ਕਿੱਥੇ ਚਲਾ ਗਿਆ?
ਕਿਤੇ ਨਹੀਂ ਚਲੇ ਗਿਆ। ਅਸਲ ਸਿਰਫ ਚੇਤਨਾ ਠੱਪ ਹੋ ਗਈ।
ਹੂੰ
ਜਿੰਨਾ ਤੁਸੀਂ ਕਿਸੇ ਸ਼ਬਦ ਨੂੰ ਅਰਥਾਂ ਦੇ, ਕੋਈ ਵੀ ਆਪਾਂ ਲਿਖ ਦਈਏ, ਕੁਝ ਵੀ ਲਿਖ ਦਈਏ, ਓਨਾ ਚਿਰ ਉਹ ਸ਼ਬਦ ਨਹੀਂ ਜਿੰਨਾ ਚਿਰ ਉਹਦੇ ਅਰਥ ਨਹੀਂ ਨਿਕਲਦੇ।
ਹੂੰ ਹੂੰ
ਤੇ ਉਹਦੀ ਡੈਫੀਨੇਸ਼ਨ ਵੀ ਆ, ਪਰਿਭਾਸ਼ਾ ਵੀ ਸ਼ਬਦ ਦੀ ਉਹੀ ਆ ਵੀ ਦੋ ਜਾਂ ਦੋ ਤੋਂ ਜ਼ਿਆਦਾ ਜੋ ਅੱਖਰਾਂ ਨੂੰ ਜੋੜ ਕੇ ਸ਼ਬਦ ਬਣਦਾ ਜਿਹਦੇ ਅਰਥ ਨਿਕਲਦੇ ਹੋਣ।
ਹੂੰ ਤੁਹਾਡੇ ਹਿਸਾਬ ਨਾਲ ਮੌਤ ਜਿਹੜਾ ਝੂਠ ਹੈ?
ਤੇ ਜੇ ਜੇ ਸਰੀਰ ਦੇ ਨਾਲ ਚੇਤਨਾ ਜੁੜਦੀ ਆ ਤਾਂ ਜੀਵਨ ਆ।
ਨਹੀਂ, ਲੋਕ ਕਹਿੰਦੇ ਮੌਤ ਸਭ ਤੋਂ ਵੱਡਾ ਸੱਚ ਹੈ, ਤੁਸੀਂ ਸੋਚਦੇ ਹੋ ਵੀ ਮੌਤ ਝੂਠ ਹੈ।
ਉਹ ਮੌਤ ਨੂੰ ਇਹ ਸੈਂਸ ਚ ਲੈਂਦੇ ਵੀ ਸਰੀਰ ਇੱਕ ਦਿਨ ਬੰਦੇ ਨੇ ਖਤਮ ਹੋਣਾ, ਜੀਵਨ ਨੇ ਖਤਮ ਹੋਣਾ, ਤੇ ਬਿਲਕੁਲ ਹਰੇਕ ਜੀਵਨ ਨੇ ਖਤਮ ਹੋਣਾ, ਉਹ ਗੱਲ ਸੱਚ ਆ।
ਹੂੰ ਹੂੰ
ਅਸੀਂ ਮੌਤ ਨੂੰ ਨਹੀਂ ਡਰ ਰੋਕਦੇ, ਮੌਤ ਤੋਂ ਨਹੀਂ ਡਰਦੇ। ਅਸੀਂ ਇਹ ਕਹਿੰਦੇ ਵੀ ਜ਼ਿੰਦਗੀ ਨੂੰ ਲੰਮੀ ਕਰੋ। ਜੇ ਤੁਸੀਂ ਜੀਵਨ ਨੂੰ ਮਰਨਾ ਨਹੀਂ ਚਾਹੁੰਦੇ ਤਾਂ ਜੀਵਨ ਨੂੰ ਲੰਮਾ ਕਰੋ।
ਹੂੰ
ਜੀਵਨ ਨੂੰ ਲੰਮਾ ਕਰਨ ਦੇ ਇੱਕੋ ਹੀ ਤਰੀਕਾ ਹੈ, ਤੁਸੀਂ ਸਿਹਤ ਠੀਕ ਰੱਖੋ, ਦਵਾਈਆਂ ਖਾ ਕੇ ਠੀਕ ਰੱਖੋ, ਕਸਰਤ ਕਰਕੇ ਠੀਕ ਰੱਖੋ, ਜਾਂ ਤੁਸੀਂ ਚੰਗੀ ਖੁਰਾਕ ਖਾ ਕੇ ਠੀਕ ਰੱਖੋ।
ਹੂੰ ਹੂੰ ਹੂੰ
ਜਿੰਨੀ ਸਿਹਤ ਠੀਕ ਰੱਖੋਗੇ ਓਨਾ ਤੁਸੀਂ ਚੰਗਾ ਜੀ ਸਕੋਗੇ। ਕੋਈ ਨਸ਼ੇ ਖਾਣ ਵਾਲਾ ਪੈਂਤੀ ਸਾਲ 'ਚ ਮਰ ਜਾਂਦਾ ਹੈ। ਤੇ ਮੈਂ ਇੱਕ ਐਗਜ਼ਾਮਪਲ ਦੇ ਜਾਂਦਾ, ਇੰਡੀਆ ਦੀ ਜਿਹੜੀ ਐਵਰੇਜ ਏਜ ਆ ਪੈਂਤੀ ਚਾਲੀ ਸਾਲ ਹੁੰਦੀ ਸੀ, ਅੱਜ ਸੱਤਰ ਸਾਲ ਤੇ ਪਹੁੰਚ ਗਈ।
ਹੂੰ ਸੱਤਰ ਸਾਲ ਪਹੁੰਚ ਗਏ।
ਕਿਉਂ ਪਹੁੰਚ ਗਈ?
ਹੂੰ
ਕਿਉਂਕਿ ਅਸੀਂ ਜ਼ਿੰਦਗੀ ਨੂੰ ਲੰਮਾ ਕਰਨ ਦਾ ਤਰੀਕਾ ਲੱਭ ਲਿਆ।
ਇਲਾਜ ਵੀ ਆ ਗਏ।
ਇਲਾਜ ਆ ਗਏ, ਬਹੁਤ ਸਾਰੀਆਂ ਬਿਮਾਰੀਆਂ ਖਤਮ ਕਰ ਦਿੱਤੀਆਂ ਵਿਗਿਆਨਕ ਤਰੀਕੇ ਨਾਲ, ਮੈਡੀਸਨ ਨੇ, ਦਵਾਈਆਂ ਨੇ ਖਤਮ ਕਰ ਦਿੱਤੀਆਂ ਬਿਮਾਰੀਆਂ, ਵੈਕਸੀਨੇਸ਼ਨ ਹੋਣ ਲੱਗ ਗਈ।
ਹੂੰ
ਅਸੀਂ ਮੌਤ ਹੁਣ ਕਿਹੜੀ ਵਿਹਲੀ ਨਹੀਂ ਵੀ ਸਾਨੂੰ ਖਾਵੇ ਆ ਕੇ।
ਹੂੰ
ਅਸਲ ਤੇ ਹੈ ਵੀ ਅਸੀਂ ਜ਼ਿੰਦਗੀ ਨੂੰ ਲੰਮਾ ਕਰ ਲਿਆ।
ਜ਼ਿੰਦਗੀ ਨੂੰ ਲੰਮਾ ਕਰ ਲਿਆ। ਇੱਕ ਬੰਦੇ ਨੂੰ ਤੁਸੀਂ ਜਾਣਦੇ ਹੋ, ਮੰਨ ਲਓ ਵੀ ਇੱਕ ਬੰਦਾ ਹੈ, ਉਹਦਾ ਨਾਮ ਹੈ ਰਾਮ ਲਾਲ, ਉਹ ਜ਼ਖਮੀ ਹੋਇਆ ਆ ਤਾਂ ਹਸਪਤਾਲ ਨੂੰ ਲੈ ਕੇ ਜਾ ਰਹੇ ਨੇ।
ਜੀ। ਹਾਂਜੀ
ਤੁਸੀਂ ਕਿਸੇ ਨੂੰ ਪੁੱਛਦੇ ਹੋ ਵੀ ਉਹ ਕੌਣ, ਉਹ ਕਹਿੰਦਾ ਜੀ ਇਹ ਰਾਮ ਲਾਲ ਹੈ।
ਜੀ
ਉੱਥੇ ਜਾ ਕੇ ਉਹਦੀ ਮੌਤ ਹੋ ਜਾਂਦੀ ਆ ਤੇ ਮੁੜ ਕੇ ਉਹ ਵਾਪਸ ਆ ਰਿਹਾ ਤੇ ਕੋਈ ਉਹਨੂੰ ਪੁੱਛਦਾ ਇਹ ਕੌਣ ਹੈ, ਕਹਿੰਦੇ ਵੀ ਰਾਮ ਲਾਲ ਦੀ ਬੋਡੀ ਹੈ।
ਜੀ।
ਫਿਰ ਉਹ ਰਾਮ ਲਾਲ ਨਹੀਂ ਰਿਹਾ ਤੇ ਰਾਮ ਲਾਲ ਦੀ ਬੋਡੀ ਬਣ ਗਈ, ਤੇ ਰਾਮ ਲਾਲ ਕਿੱਥੇ ਆ?
ਹਾਂ, ਇੱਕ ਸ਼ਖਸੀਅਤ ਨੂੰ ਅਸੀਂ ਨਾਂ ਦਿੱਤਾ ਸੀ, ਇੱਕ ਪਛਾਣ ਦਿੱਤੀ ਸੀ।
ਹੂੰ
ਉਹ ਸਮਾਜ 'ਚ ਤਾਂ ਜੇ ਉਹ ਸ਼ਖਸੀਅਤ ਦੀ ਪਛਾਣ ਜਿਉਂ ਦੀ ਤਿਉਂ ਘੁੰਮ ਰਹੀ ਆ, ਉਹ ਪਛਾਣ ਨੂੰ ਅਸੀਂ ਇੱਕ ਨਾਂ ਦਿੱਤਾ ਵੀ ਇਹ ਕੁਲਵੰਤ ਸਿੰਘ ਗਗੜਪੁਰੀ ਨੇ, ਇਹ ਸਰਬਜੀਤ ਉੱਖਲਾ।
ਹੂੰ ਹੂੰ ਹੂੰ
ਹੁਣ ਬੋਡੀ ਕਿਹਦੀ ਦੱਸਣਗੇ?
ਹੂੰ
ਜਿਹਦੇ ਨਾਲ ਉਹ ਜੁੜੀ ਹੋਈ ਬੋਡੀ ਸੀ, ਜਿਸ ਪਛਾਣ ਨਾਲ ਜੁੜੀ ਹੋਈ ਬੋਡੀ ਆ, ਉਹ ਪਛਾਣ ਉਹਦੀ ਉਹ ਬੋਡੀ ਕਰਕੇ, ਉਹਦੇ ਵਿਚਾਰਾਂ ਕਰਕੇ, ਜੋ ਲੋਕਾਂ 'ਚ ਛਵੀ ਬਣੀ ਉਹਦੀ, ਉਹਦੇ ਕਰਕੇ ਉਹ ਸਾਰਾ ਕੁਝ ਬਣਿਆ।
ਹੂੰ
ਤੇ ਉਹ ਛਵੀ ਦੇ ਉਹ ਬੋਡੀ ਕਿਹਦੀ ਆ? ਫਿਰ ਉਹ ਕਿਸੇ ਨੂੰ ਤਾਂ ਉਸੇ ਪਛਾਣ ਨਾਲ ਜੋੜੀ ਜਾਊਗੀ।
ਨਹੀਂ, ਪਰ ਉਹ ਜਿਉਂਦੇ ਨੂੰ ਤਾਂ ਉਹ ਬੋਡੀ ਨਹੀਂ ਕਿਹਾ ਨਾ।
ਜਿਉਂਦੇ ਨੂੰ ਬੋਡੀ, ਆਪਾਂ ਇਹ ਕਿਤੇ ਕਹਿ ਦਿੰਦੇ ਮੇਰੇ ਸਰੀਰ ਦੁਖਦਾ, ਮੇਰੇ ਸਰੀਰ 'ਤੇ ਸੱਟ ਲੱਗ ਗਈ ਆ।
ਹੂੰ ਮੇਰਾ।
ਹਾਂ, ਮੇਰਾ ਦੂਜਾ ਕਹੂਗਾ ਤੇਰਾ ਸਰੀਰ ਨੂੰ ਕੀ ਹੋਇਆ।
ਹੂੰ ਉਹ ਜਿਹੜਾ ਮੇਰਾ ਆ ਉਹ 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 ਨਿਕਲ ਜਾਂਦਾ ਨਾ।
ਹਾਂ ਹਾਂ, ਮੇਰਾ ਨਿਕਲ ਜਾਂਦਾ, ਕਿਉਂਕਿ ਮੇਰਾ, ਮੈਂ ਤੇਰਾ, ਇਹਨੂੰ ਤੇਰਾ ਸਰੀਰ ਨਹੀਂ ਕਹਿ ਸਕਦਾ, ਇਹਨੂੰ ਮੈਂ ਮੇਰਾ ਹੀ ਕਹੂੰਗਾ ਤੇ ਤੁਸੀਂ ਸਮਝੋਗੇ।
ਹੂੰ ਹੂੰ
ਇਹ ਸਾਡੇ ਸੱਭਿਆਚਾਰ 'ਚ, ਸਾਡੀ ਬੋਲੀ 'ਚ ਕੁਝ ਭਾਵਨਾਵਾਂ ਨੂੰ ਪ੍ਰਗਟਾਉਣ ਲਈ ਜੋ ਸਿਖਾਇਆ ਗਿਆ ਹੈ, ਜੋ ਅਸੀਂ ਉਹਨਾਂ ਨੂੰ ਸ਼ਬਦ ਅਰਥਾਂ ਨੂੰ ਜੋ ਅਰਥ ਮੈਂ ਕਲੀਅਰ ਕਰਨੇ ਚਾਹੁੰਦਾ ਹੈ, ਉਹਨਾਂ ਨੂੰ ਕੋਈ ਸ਼ਬਦ ਦਿੱਤੇ ਗਏ।
ਹੂੰ ਹੂੰ
ਉਹ ਸ਼ਬਦ ਜੋ ਪਹਿਲਾਂ ਤੋਂ ਅਸੀਂ ਸਿੱਖਿਆ, ਮੈਂ ਉਹੀ ਬੋਲੂੰਗਾ। ਮੈਂ ਮੇਜ਼ ਨੂੰ ਮੇਜ਼ ਹੀ ਕਹੂੰਗਾ, ਕਿਉਂਕਿ ਸਾਨੂੰ ਮੇਜ਼ ਹੀ ਸਿਖਾਇਆ ਗਿਆ।
ਓਕੇ। ਹੂੰ ਹੂੰ
ਜੇ ਮੈਂ ਇਹਨੂੰ ਕਹੂੰਗਾ ਮੇਰਾ ਸਰੀਰ ਜਾਂ ਕਿਸੇ ਦਾ ਸਰੀਰ ਕਹੂੰਗਾ, ਜਾਂ ਪਹਿਲਾਂ ਤੋਂ ਹੀ ਕਿਹਾ ਦੱਸਿਆ ਗਿਆ ਹੁੰਦਾ ਵੀ ਇਹ ਕਿਸੇ ਦਾ ਸ਼ਬਦ ਆ, ਕਿਸੇ ਦਾ ਹੈ।
ਹੂੰ ਹੂੰ ਹੂੰ
ਜੇ ਅੰਬ ਨੂੰ ਮੈਨੂੰ ਕੇਲਾ ਦੱਸਿਆ ਗਿਆ ਹੁੰਦਾ, ਮੈਂ ਕੇਲਾ ਕਹਿੰਦਾ, ਉਹਦਾ ਨਾਮ ਉਹੀ ਹੋਣਾ ਸੀ।
ਉਹ ਉਹਦਾ ਨਾਮ ਉਹੀ ਹੋਣਾ ਸੀ। ਹੂੰ
ਇਹ ਸਾਨੂੰ ਇਹ ਸ਼ਬਦ ਇਸੇ ਰੂਪ 'ਚ ਹੀ ਦੱਸਿਆ ਗਿਆ, ਜਿਵੇਂ ਅਕਸਰ ਸਾਡੇ ਮੂੰਹੋਂ ਨਿਕਲ ਜਾਂਦਾ ਤੇਰਾ ਰੱਬ ਹੀ ਰਾਖਾ,
ਆਹ ਤੇਰਾ ਰੱਬ ਰਾਖਾ।
ਹੈ ਨਾ, ਜਦੋਂ ਕਿ ਅਸੀਂ ਰੱਬ ਨੂੰ ਨਹੀਂ ਮੰਨਦੇ, ਕਿਉਂਕਿ ਉਹ ਖਾਸ ਭਾਵਨਾ, ਉਹ ਖਾਸ ਟਾਈਮ ਦੀ ਜਿਹੜੀ ਅਹਿਸਾਸ ਆ, ਉਹਨਾਂ ਨੂੰ ਪ੍ਰਗਟਾਉਣ ਲਈ ਜਿਹੜੇ ਪ੍ਰੋਪਰ ਸ਼ਬਦ ਅਸੀਂ ਹੁਣ ਤੋਂ ਸੁਣਦੇ ਆ ਰਹੇ ਹਾਂ ਪਹਿਲਾਂ ਤੋਂ, ਉਹ ਉਹੀ ਆ।
ਹੂੰ ਹੂੰ ਇੱਥੇ ਤੁਹਾਡਾ ਮਤਲਬ ਇਹ ਆ ਨਾ ਤਾਂ ਰੱਬ ਨਾਂ ਦੀ ਕੋਈ ਚੀਜ਼ ਹੈ, ਨਾ ਕੋਈ ਮੌਤ ਨਾਂ ਦੀ ਕੋਈ ਚੀਜ਼ ਹੈ, ਲੇਕਿਨ ਇੱਕ ਮੁਕਤੀ ਸ਼ਬਦ ਆਉਂਦਾ।
ਜੀ।
ਇਹ ਬਹੁਤ ਵੱਡਾ ਜਿਹੜਾ ਇਹਦੇ 'ਤੇ ਲੋਕਾਂ ਨੂੰ ਲੁੱਟਿਆ ਵੀ ਗਿਆ ਆ, ਲੋਕਾਂ ਨੂੰ ਧਰਮ ਸਿਖਾਉਣ ਲਈ ਕਿਹਾ ਗਿਆ ਕਿ ਤੁਹਾਨੂੰ ਮੁਕਤੀ ਮਿਲੇਗੀ, ਆਹ ਕੰਮ ਕਰ ਲਓ ਤਾਂ ਤੁਹਾਨੂੰ ਮੁਕਤੀ ਮਿਲੇਗੀ। ਮੁਕਤੀ ਕੀ ਹੈ?
ਮੁਕਤੀ ਧਰਮ ਸਿਖਾਉਣ ਲਈ ਜਾਂ ਲੋਕਾਂ ਨੂੰ ਨੈਤਿਕਤਾ ਸਿਖਾਉਣ ਲਈ ਮੁਕਤੀ ਸ਼ਬਦ ਨਹੀਂ ਵਰਤਿਆ।
ਹੂੰ।
ਮੁਕਤੀ ਸ਼ਬਦ ਲੋਕਾਂ ਦਾ ਸ਼ੋਸ਼ਣ ਕਰਨ ਲਈ ਵਰਤਿਆ ਗਿਆ।
ਓਕੇ।
ਇਹ ਕਰਮਕਾਂਡ ਦਾ ਭਾਰ ਜਿਹੜਾ ਲੋਕੀ ਸਹਿਜ ਸੁਭਾਅ ਚੁੱਕ ਲੈਣ, ਖੁਸ਼ੀ-ਖੁਸ਼ੀ ਚੁੱਕ ਲੈਣ, ਆਪਣੀ ਮਰਜ਼ੀ ਨਾਲ ਆ ਕੇ ਚੁੱਕ ਲੈਣ ਤੇ ਉਹਨੂੰ ਇੱਕ ਖਾਸ ਵਰਗ ਵਰਤ ਸਕੇ ਉਹਨਾਂ ਦੇ ਮਾਨਸਿਕ ਅਵਸਥਾ ਨੂੰ, ਇਹ ਇਸ ਕਰਕੇ ਮੁਕਤੀ ਸ਼ਬਦ ਜਿਹੜਾ ਵਰਤਿਆ ਜਾਂਦਾ, ਮੁਕਤੀ ਦਾ ਕਨਸੈਪਟ ਇਸ ਕਰਕੇ ਵਰਤਿਆ ਜਾਂਦਾ।
ਹੂੰ। ਹੂੰ ਹੂੰ। ਹੂੰ। ਹੂੰ।
ਕਨਸੈਪਟ ਇਹ ਆ ਵੀ ਜੇ ਬੰਦਾ ਚੰਗੇ ਕੰਮ ਨਹੀਂ ਕਰਦਾ, ਉਹ ਦਾਨ ਨਹੀਂ ਦਿੰਦਾ, ਉਹ ਰੱਬ ਨੂੰ ਨਹੀਂ ਜਪਦਾ, ਤੇ ਉਹ ਜੂਨਾਂ ਦੇ ਚੱਕਰ 'ਚ ਪੈ ਜਾਂਦਾ ਹੈ।
ਹੂੰ।
ਉਹ ਚੁਰਾਸੀ ਲੱਖ ਜੂਨਾਂ 'ਚ ਜਾਂਦਾ ਹੈ, ਉਹ ਨਰਕ 'ਚ ਜਾਂਦਾ ਹੈ, ਉਹ ਇਸ ਤਰ੍ਹਾਂ ਦੇ ਪਤਾ ਨਹੀਂ ਕਦੋਂ ਮੁੜ ਕੇ ਉਹ ਸਾਰੀਆਂ ਜੂਨਾਂ 'ਚੋਂ, ਨਰਕਾਂ 'ਚੋਂ, ਚੌਵੀ ਪੱਚੀ ਤਰ੍ਹਾਂ ਦੇ ਨਰਕ ਦੱਸੇ ਜਾਂਦੇ ਆ, ਉਹਨਾਂ 'ਚੋਂ ਭੁਗਤਣ ਤੋਂ ਬਾਅਦ ਫਿਰ ਉਹਨੂੰ ਮਨੁੱਖੀ ਜਨਮ ਮਿਲੂਗਾ ਤੇ ਜਾਂ ਮੁਕਤੀ ਫਿਰ ਉਹ ਵਾਪਸ ਆਊਗਾ, ਮਨੁੱਖੀ ਜਨਮ 'ਚ ਆਊਗਾ, ਫਿਰ ਉਹ ਚੰਗੇ ਕਰਮ ਕਰੂਗਾ, ਰੱਬ ਦਾ ਨਾਂ ਲਊਗਾ, ਦਾਨ ਕਰੂਗਾ, ਪੁੰਨ ਕਰੂਗਾ, ਫਿਰ ਉਹਨੂੰ ਮੁਕਤੀ ਮਿਲੂਗੀ, ਯਾਨੀ ਕਿ ਉਹ ਬੈਕੁੰਠ 'ਚ ਚਲੇ ਜਾਊਗਾ।
ਹੂੰ। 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 ਹੂੰ।
ਉਹ ਸਵਰਗ ਤੋਂ ਵੀ ਪਰਾਂ ਦੀ ਚੀਜ਼ ਦੱਸੀ ਜਾਂਦੀ ਆ ਵੀ ਫਿਰ ਉਹਨੂੰ ਬੈਕੁੰਠ ਚਲੇ, ਉਹ ਜੀਵਨ ਮਰਨ ਦੇ ਮੋੜ ਘੋੜ ਜਿਹੜਾ ਆਵਾ ਗਾਉਣ ਦਾ ਚੱਕਰ ਆ, ਇਹਦੇ ਤੋਂ ਫਾਰਗ ਹੋ ਜਾਊਗਾ।
ਹੂੰ। ਹੂੰ। ਹੂੰ।
ਆਵਾ ਗਾਉਣ ਦੇ ਚੱਕਰ ਤੋਂ ਫਾਰਗ ਹੋਣ ਦੇ ਗੱਲ ਨੂੰ ਹੀ ਮੁਕਤੀ ਵਾਲੀ ਕਿਹਾ ਜਾਂਦਾ ਉਸ ਕਨਸੈਪਟ ਨੂੰ ਕਿ ਮੁਕਤੀ ਹੋ ਗਈ ਜਿਹੜਾ ਆਵਾ ਗਾਉਣ ਦੇ ਚੱਕਰ ਤੋਂ ਬਾਹਰ ਹੋ ਗਿਆ।
ਹੂੰ। ਹੂੰ।
ਤੇ ਅਸਲ 'ਚ ਗੱਲ ਆ ਕਿ ਆਵਾ ਗਾਉਣ ਦਾ ਕੋਈ ਚੱਕਰ ਹੈ ਹੀ ਨਹੀਂ, ਨਾ ਕੋਈ ਪਹਿਲਾ ਜਨਮ ਸੀ ਨਾ ਗਾਂਹ ਜਨਮ ਹੈ, ਅਸੀਂ ਇੱਥੇ ਜੰਮੇ, ਇੱਥੇ ਮਰ ਜਾਣਾ, ਇੱਥੇ ਗੱਲ ਖਤਮ ਹੋ ਜਾਣੀ
ਕੁਝ ਲੋਕ ਕਹਿੰਦੇ ਜੀ ਨਰਕ ਸਵਰਗ ਇੱਥੇ ਹੀ ਆ ਸਾਰਾ ਕੁਝ, ਜਿਹੜਾ ਤੁਸੀਂ ਕਰਮ ਕਰ ਰਹੇ ਹੋ ਉਹਦਾ ਫਲ ਇੱਥੇ ਹੀ ਮਿਲਣਾ, ਇਹਨੂੰ ਕਿਵੇਂ ਵੇਖਦੇ ਹੋ?
ਜੀ। ਬਿਲਕੁਲ ਇੱਥੇ ਹੀ ਫਲ ਮਿਲਣਾ ਹੈ। ਜੇ ਮੈਂ ਕੰਮ ਹੀ ਨਹੀਂ ਕਰੂੰਗਾ ਤੇ ਮੈਂ ਖਾਊਂਗਾ ਕਿੱਥੋਂ?
ਹੂੰ। ਹੂੰ।
ਜੇ ਮੈਂ ਲੋਕਾਂ ਨੂੰ ਗਾਲਾਂ ਕੱਢੂੰਗਾ, ਮੇਰੀ ਜ਼ੁਬਾਨ ਜਿਹੋ ਜਿਹਾ ਕਰਮ ਕਰੂਗੀ ਤਾਂ ਮੈਨੂੰ ਛਿੱਤਰ ਪੈਣਗੇ।
ਹੂੰ। ਹੂੰ।
ਜੇ ਮੈਂ ਕੋਈ ਚੰਗੇ ਨਸ਼ੇ ਵੇਚੂੰਗਾ ਤਾਂ ਮੈਨੂੰ ਪੁਲਿਸ ਵਾਲੇ ਫੜ ਕੇ ਲੈ ਜਾਣਗੇ, ਚੋਰੀ ਕਰੂੰਗਾ ਤਾਂ ਕੁੱਟ ਖਾਊਂਗਾ।
ਹੂੰ।
ਜਿਹੋ ਜਿਹਾ ਕਰਮ ਕਰੂੰਗਾ ਸਮਾਜ ਉਹੋ ਜਿਹੀ ਸਜ਼ਾ ਦੇਊਗਾ। ਇੱਥੇ ਵੀ ਕਈ ਵਾਰੀ ਇਹ ਗੁੰਝਲਦਾਰ ਹਾਲਾਤ ਖੜ੍ਹੇ ਹੋ ਜਾਂਦੇ ਆ ਕਿ ਲੋਕੀ ਕਹਿੰਦੇ ਮੈਂ ਤਾਂ ਇੰਨੇ ਚੰਗੇ ਕੰਮ ਕੀਤੇ, ਅਸੀਂ ਇੰਨੀ ਚੰਗੀ ਮਿਹਨਤ ਕਰਦੇ ਹਾਂ, ਅਸੀਂ ਕਿਰਤ ਕਰਦੇ ਹਾਂ, ਅਸੀਂ ਫਿਰ ਵੀ ਗਰੀਬ ਹਾਂ, ਉਹ ਫਲਾਣਾ ਬੰਦਾ ਕੁਝ ਨਹੀਂ ਕਰਦਾ, ਉਹ ਮੌਜਾਂ ਕਰਦਾ।
ਹਾਂ, ਬਹੁਤੀਆਂ ਥਾਵਾਂ ਤੇ। ਹੂੰ।
ਗੱਲ ਇਹ ਆ ਵੀ ਤੁਸੀਂ ਆਪਣੀ ਕਿਰਤ ਕਰਦੇ ਹੋ, ਇਮਾਨਦਾਰੀ ਨਾਲ ਕਰਦੇ ਹੋ, ਦਿਨ ਰਾਤ ਕਰਦੇ ਹੋ, ਪਰ ਤੁਹਾਡੀ ਕਿਰਤ ਲੁੱਟੀ ਜਾ ਰਹੀ ਆ ਤੇ ਤੁਸੀਂ ਸਮਝ ਹੀ ਨਹੀਂ ਰਹੇ ਵੀ ਕੌਣ ਲੁੱਟ ਰਿਹਾ ਹੈ।
ਹੂੰ। ਹੂੰ।
ਅਸੀਂ ਹੋਰ ਚੱਕਰਾਂ 'ਚ ਪਾਏ ਹੋਏ ਹਾਂ।
ਅਸੀਂ ਉੱਥੇ ਡੈਸਟਨੀ ਦੀ ਜਿਹੜੀ ਗੱਲ ਕਰਦੇ ਹਾਂ।
ਅਸੀਂ ਉਹਨਾਂ ਮੁਕਤੀ ਵਾਲੇ, ਕਿਸਮਤ ਵਾਲੇ, ਤੇਰੀ ਕਿਸਮਤ ਤਾਂ ਇਹੋ ਹੀ ਕੁਝ ਲਿਖਿਆ ਹੋਇਆ ਸੀ, ਅਸੀਂ ਉਹਨਾਂ ਚੱਕਰਾਂ 'ਚ ਗੇੜੇ ਖਾਂਦੇ ਫਿਰੀ ਜਾਂਦੇ ਹਾਂ ਤੇ ਇਹ ਨਹੀਂ ਵੇਖਦੇ ਵੀ ਸਾਡੀ ਕਿਰਤ, ਸਾਡੀ ਕਮਾਈ, ਉਹਦੇ 'ਤੇ ਕਿਸਮਤ ਕੋਈ ਹੋਰ ਹੀ ਖਾਈ ਜਾਂਦਾ।
ਹੂੰ। ਸਾਡੀ ਜਿਹੜੀ ਕੰਮ ਕਰਨ ਦਾ ਤਰੀਕਾ ਆ ਉਹਦੇ 'ਚ ਕਿਤੇ ਕਮੀ ਹੋ ਸਕਦੀ ਆ।
ਕਮੀ ਤਰੀਕਾ ਹੋ ਸਕਦੇ ਆ ਸਾਡੇ ਪ੍ਰਬੰਧ ਦੇ ਵਿੱਚ, ਸਾਡੇ ਰਾਜਨੀਤਿਕ, ਸਾਡੇ ਆਰਥਿਕ ਪ੍ਰਬੰਧ ਦੇ ਵਿੱਚ ਇਹੋ ਜਿਹੇ ਘਾਲੇ ਮਾਲੇ ਆ ਜਿੱਥੇ ਕੁਝ ਚਲਾਕ ਲੋਕ ਜਿਹੜੇ ਬੈਠੇ ਕਿਰਤੀ ਵਰਗ ਦੀ ਕਮਾਈ ਨੂੰ ਖਾ ਰਹੇ ਆ।
ਮਤਲਬ ਹਾਰਡ ਵਰਕ ਦੇ ਨਾਲ ਨਾਲ ਹਾਰਡ ਵਰਕ ਦੇ ਨਾਲ ਨਾਲ ਸਮਾਰਟ ਵਰਕ ਜਿਹੜਾ।
ਸਮਾਰਟ ਵੀ ਹੋਣਾ ਪਊਗਾ, ਸਾਨੂੰ ਸਮਝਣਾ ਵੀ ਪਊਗਾ ਸਿਸਟਮ ਨੂੰ।
ਹੂੰ।
ਇਸੇ ਕਰਕੇ ਸਾਨੂੰ ਉਲਝਾਇਆ ਜਾਂਦਾ ਮੁਕਤੀ ਤੇ ਕਿਸਮਤ ਦੇ ਚੱਕਰਾਂ 'ਚ, ਧਰਮ ਦੇ ਚੱਕਰਾਂ 'ਚ, ਧਾਰਮਿਕ ਸਥਾਨਾਂ ਦੇ ਚੱਕਰਾਂ 'ਚ।
ਜੇ ਮੁਕਤੀ ਨੂੰ ਤੁਹਾਡੇ ਸ਼ਬਦਾਂ 'ਚ ਲੈ ਲਈਏ ਵੀ ਜਿਵੇਂ ਤੁਸੀਂ ਬ੍ਰਹਮ ਅਵਸਥਾ ਦੀ ਗੱਲ ਕੀਤੀ, ਧਿਆਨ ਦੀ, ਵੀ ਆਪਾਂ ਜੇ ਵਿਚਾਰਾਂ ਤੋਂ, ਓਵਰ ਥਿੰਕਿੰਗ ਤੋਂ ਮੁਕਤੀ ਲੈ ਲਈ, ਇੱਕ ਥਾਂ ਤੇ ਸਾਰੀਆਂ ਵਿਚਾਰਾਂ ਤੋਂ ਮੁਕਤ ਹੋ ਗਏ, ਤਾਂ ਉੱਥੇ ਜਾ ਕੇ ਜਿਹੜੀ ਅਵਸਥਾ ਮਿਲਦੀ, ਇਹਨੂੰ ਵੀ ਤਾਂ ਆਪਾਂ ਮੁਕਤੀ ਨਾਲ ਜੋੜ ਕੇ ਵੇਖ ਸਕਦੇ ਹਾਂ।
ਹੂੰ ਵੀ ਉਹ ਉਹ ਵਿਚਾਰਾਂ ਤੋਂ ਫਾਰਗ ਹੋ ਗਏ, ਉਹ ਇੱਕ ਇੱਕ ਖਾਸ ਹਾਲਤ ਲਈ ਕੁਝ ਸੈਕਿੰਡਾਂ ਲਈ ਮੁਕਤੀ ਵਾਲੀ ਗੱਲ ਆ।
ਹੂੰ।
ਸਾਨੂੰ ਵਾਪਸ ਉੱਥੇ ਆਉਣਾ ਹੀ ਪੈਣਾ ਹੈ, ਕਿਉਂਕਿ ਅਸੀਂ ਇਸੇ ਸੰਸਾਰ 'ਚ ਜੀਣਾ ਹੈ, ਅਸੀਂ ਇਸੇ ਟੈਨਸ਼ਨ 'ਚ ਜੀਣਾ ਹੈ।
ਮੁੜ ਕੇ ਫਿਰ ਉਸੇ ਥਾਂ ਤੇ ਆਉਣਾ। ਹਾਂ, ਬਿਨਾਂ ਬਿਨਾਂ ਵਿਚਾਰਾਂ ਤੋਂ ਵੀ ਨਹੀਂ ਸਰਦਾ।
ਬਿਨਾਂ ਵਿਚਾਰਾਂ ਤੋਂ ਨਹੀਂ ਸਰਨਾ, ਸਾਨੂੰ ਇਸੇ ਟੈਨਸ਼ਨ 'ਚ ਜੀਣਾ ਹੀ ਪੈਣਾ ਹੈ।
ਠੀਕ ਹੈ।
ਮੁਕਤੀ ਦੀ ਲੋੜ ਆ ਸਾਨੂੰ। ਸਭ ਤੋਂ ਪਹਿਲਾਂ ਮੁਕਤੀ ਜ਼ਰੂਰੀ ਆ ਗਰੀਬੀ ਤੋਂ, ਅਨਪੜ੍ਹਤਾ ਤੋਂ, ਉਮਤੀ ਬੇਰੁਜ਼ਗਾਰੀ ਤੋਂ, ਲਾਚਾਰੀ ਤੋਂ।
ਹੂੰ। ਹੂੰ।
ਅਸੀਂ ਬੇਬਸ ਕੀਤੇ ਪਏ ਆ ਸਿਸਟਮ ਨੇ, ਬੇਬਸ ਕੀਤੇ ਪਏ ਆ ਚਲਾਕ ਲੋਕਾਂ ਨੇ, ਸਵਾਰਥੀ ਲੋਕਾਂ ਨੇ।
ਬੇਈਮਾਨੀ ਤੋਂ, ਝੂਠ ਤੋਂ, ਭ੍ਰਿਸ਼ਟਾ ਭ੍ਰਿਸ਼ਟਾਚਾਰ ਤੋਂ। ਹੂੰ।
ਅਸੀਂ ਇਹਦੇ ਤੋਂ ਮੁਕਤੀ ਪਾ ਲਈਏ ਤੇ ਉਹ ਤਾਂ ਸੰਭਵ ਆ ਜੇ ਅਸੀਂ ਪਹਿਲਾਂ ਅਗਿਆਨਤਾ, ਦੁਰਗਿਆਨਤਾ ਤੋਂ ਮੁਕਤੀ ਪਾਈਏ।
ਹੂੰ। ਹੂੰ।
ਅਗਿਆਨਤਾ ਤੇ ਦੁਰਗਿਆਨਤਾ। ਦੁਰਗਿਆਨ ਸ਼ਬਦ ਪਹਿਲਾਂ ਨਹੀਂ ਸੀ ਵਰਤਿਆ ਜਾਂਦਾ, ਦੁਰਗਿਆਨ ਸ਼ਬਦ ਮੈਂ ਸ਼ੁਰੂ ਕਰਿਆ।
ਓਕੇ।
ਮੈਨੂੰ ਕਹਿੰਦੇ ਵੀ ਸੀ ਆਚਾਰੀਆ ਜੀ ਕਿ ਦੁਰਗਿਆਨ ਤੇ ਸ਼ਬਦ ਹੀ ਨਹੀਂ ਹੈਗਾ। ਮੈਂ ਕਿਹਾ ਫਿਰ ਹੁਣ ਹੋਇਆ ਕਰੂਗਾ, ਹੁਣ ਦੁਰਗਿਆਨ ਸ਼ਬਦ ਵੀ ਹੋਇਆ ਕਰੂਗਾ।
ਹੂੰ। ਹਾਂ, ਬੁਰਾ ਬੁਰਾ ਵੀ ਤੇ ਗਿਆਨ ਹੈ।
ਅਗਿਆ ਅਗਿਆਨਤਾ ਅਗਿਆਨਤਾ ਉਹ ਆ ਜਦੋਂ ਬੰਦੇ ਕੋਲ ਗਿਆਨ ਹੈ ਨਹੀਂ, ਖਾਲੀ ਸਲੇਟ ਆ, ਤੇ ਅਗਿਆਨੀ ਬੰਦੇ ਨੂੰ ਗਿਆਨ ਦੇਣਾ ਬਹੁਤ ਸੌਖਾ ਹੈ।
ਹਾਂ, ਬਿਲਕੁਲ। ਹੂੰ।
ਉਹ ਤਾਂ ਖਾਲੀ ਭਾਂਡਾ, ਪਰ ਉਹਨੂੰ ਜੋ ਦਿਓਗੇ ਉਹਨੇ ਲੈ ਲਿਆ। ਪਰ ਜਿਹੜਾ ਦੁਰਗਿਆਨੀ ਆ ਨਾ, ਜਿਹਦੇ ਦਿਮਾਗ 'ਚ ਦੁਰਗਿਆਨ ਭਰ ਦਿੱਤਾ ਗਿਆ ਹੈ, ਉਹਨੂੰ ਚੰਗੀ ਗੱਲ ਸਿਖਾਉਣੀ ਬੜੀ ਔਖੀ ਆ।
ਹੂੰ। ਇਹ ਸਦੀਆਂ ਤੋਂ ਚੱਲਦਾ।
ਮੈਂ ਥੋੜ੍ਹੀ ਕਲੀਅਰ ਕਰ ਲਾਂ ਵੀ ਸਾਡੇ ਸਿਸਟਮ ਨੇ ਸਾਡੇ ਲੋਕਾਂ ਨੂੰ, ਸਾਡੇ ਸਮਾਜ ਨੂੰ ਹਜ਼ਾਰਾਂ ਸਾਲਾਂ ਤੋਂ ਦੁਰਗਿਆਨ ਨਾਲ ਭਰਿਆ ਹੋਇਆ ਹੈ।
ਹੂੰ। ਓਕੇ।
ਇਹ ਮੁਕਤੀ ਦਾ ਕਨਸੈਪਟ, ਨਰਕ ਦਾ ਕਨਸੈਪਟ, ਸਵਰਗ ਦਾ ਕਨਸੈਪਟ, ਅਗਲੇ ਜਨਮ, ਪਿਛਲਾ ਜਨਮ, ਆਤਮਾ, ਜੂਨਾਂ ਦਾ ਚੱਕਰਵਿਊ, ਇਹ ਸਾਰਾ ਦੁਰਗਿਆਨ ਆ।
ਜਿਹੜਾ ਕਰੋੜਾਂ ਸਾਲ ਦਾ ਦੁਰਗਿਆਨ ਹੈ, ਤੁਸੀਂ ਜਿਹੜਾ ਤੁਹਾਡਾ ਗਿਆਨ ਹੈ, ਜਿਹਨੂੰ ਤੁਸੀਂ ਕਹਿੰਦੇ ਹੋ ਵੀ ਇਹ ਜਿਹੜਾ ਗਿਆਨ ਲੋਕਾਂ ਦੇ ਵਿੱਚ ਹੋਣਾ ਚਾਹੀਦਾ ਆ, ਇਹਦੇ ਨਾਲ ਇੱਕਦਮ ਕਿਵੇਂ ਜੋੜ ਲੋਗੇ?
ਇਹ ਕਰੋੜਾਂ ਸਾਲ ਦਾ ਦੁਰਗਿਆਨ ਨਹੀਂ ਗਾ।
ਹੂੰ।
ਦਸ ਕੁ ਹਜ਼ਾਰ ਸਾਲ, ਪੰਦਰਾਂ ਹਜ਼ਾਰ ਸਾਲ ਪਹਿਲਾਂ ਕਿਸੇ ਨੂੰ ਰੱਬ ਬਾਰੇ ਕੁਝ ਨਹੀਂ ਸੀ ਪਤਾ।
ਨਹੀਂ, ਉਦੋਂ ਪਹਿਲਾਂ ਜਿਹੜਾ ਗਿਆਨ ਸੀ।
ਉਦੋਂ ਪਹਿਲਾਂ ਚੰਗਾ ਭਲਾ ਸਮੂਥ ਗਿਆਨ, ਸਹੀ ਗਿਆਨ, ਯਥਾਰਥ ਦਾ ਗਿਆਨ ਹੁੰਦਾ ਆ ਰਿਹਾ ਸੀ।
ਹੂੰ।
ਅਚਾਨਕ ਹੀ ਇਹ ਚੀਜ਼ ਸ਼ੁਰੂ ਹੋਈ ਤੇ ਜਿਹੜਾ ਦੁਰਗਿਆਨ ਵਾਲੇ ਪਾਸੇ ਨੂੰ ਚਲੇ ਗਈ, ਜਿਹੜਾ ਆਉਣ ਵਾਲੇ ਇਹ ਪੰਜ ਕੁ ਹਜ਼ਾਰ ਸਾਲਾਂ 'ਚ ਭਰਿਆ ਗਿਆ ਲੋਕਾਂ ਦੇ ਦਿਮਾਗਾਂ 'ਚ, ਤੇ ਜ਼ਿਆਦਾ ਪਿਛਲੇ ਤਿੰਨ ਹਜ਼ਾਰ ਸਾਲਾਂ 'ਚ ਭਰਿਆ ਗਿਆ।
ਹੂੰ। ਇਹ ਮੈਂ ਮੈਂ ਅਗਲੇ ਐਪੀਸੋਡ 'ਚ ਤੁਹਾਡੇ ਨਾਲ ਗੱਲ ਕਰਾਂਗਾ ਵੀ ਇਹ ਜਿਹੜਾ ਦੁਰਗਿਆਨ ਹੈ ਇਹ ਕਿਵੇਂ ਹੋਇਆ, ਰੱਬ ਦਾ ਜਿਹੜਾ ਹੋਂਦ ਕਦੋਂ ਤੋਂ ਪੈਦਾ ਹੋਈ, ਤੇ ਰੱਬ ਦਾ ਜੀਵਨ ਤੇ ਰੱਬ ਦੀ ਕੀ ਮੌਤ ਹੋਏਗੀ, ਰੱਬ ਮਰੇਗਾ।
ਹਾਂ, ਇਹ ਪਖੰਡ, ਜੋ ਪਖੰਡ ਧਰਮ ਦੇ ਨਾਂ ਤੇ ਕੀਤਾ ਜਾ ਰਿਹਾ, ਉਹ ਦੁਰਗਿਆਨ ਆ।
ਹਾਂ, ਇਹ ਇਹ ਮੈਂ ਅਗਲੇ ਐਪੀਸੋਡ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗਾ। ਤੇ ਦੋਸਤੋ, ਇਹ ਸਨ ਸਰਬਜੀਤ ਉੱਖਲਾ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਬ੍ਰਹਮ ਅਵਸਥਾ ਆ, ਜਿਹੜੀ ਇਹਨਾਂ ਨੇ ਸਿਖਾਉਣੀ ਆ, ਉਹਦੇ ਬਾਰੇ ਤੁਹਾਨੂੰ ਬੜੀ ਹੀ ਡਿਟੇਲ ਦੇ ਵਿੱਚ, ਵਿਸਥਾਰ ਦੇ ਵਿੱਚ ਇਹਨਾਂ ਨੇ ਸਮਝਾਇਆ। ਅਜੇ ਕਿ ਸਮਾਂ ਘੱਟ ਹੈ, ਪੂਰੀ ਤਰ੍ਹਾਂ ਨਹੀਂ ਸਮਝਾ ਪਾਏ। ਅਗਰ ਤੁਸੀਂ ਪੂਰੀ ਤਰ੍ਹਾਂ ਜਾਣਨਾ ਚਾਹੁੰਦੇ ਹੋ ਬ੍ਰਹਮ ਅਵਸਥਾ ਵਿੱਚ ਕਿਵੇਂ ਜਾਣਾ ਆ, ਧਿਆਨ ਕਿਵੇਂ ਲਾਉਣਾ ਆ, ਓਵਰ ਥਿੰਕਿੰਗ ਤੋਂ ਕਿਵੇਂ ਬਚਣਾ ਆ, ਓਵਰ ਥਿੰਕਿੰਗ ਦੇ ਨਾਲ ਡਿਪਰੈਸ਼ਨ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਵਿੱਚ ਲੱਗ ਜਾਂਦੀਆਂ ਨੇ। ਅਗਰ ਤੁਸੀਂ ਇਹਨਾਂ ਚਾਰੀਆਂ ਸਾਰੀਆਂ ਚੀਜ਼ਾਂ ਤੋਂ ਬਚਣਾ ਆ ਤਾਂ ਇਹਨਾਂ ਕੋਲ ਰੋੜੇਵਾਲ ਜਾ ਕੇ ਉੱਥੇ ਇਹਨਾਂ ਦਾ ਜਿਹੜਾ ਚਾਰਵਾਕ ਧਾਮ ਹੈ, ਉੱਥੇ ਬ੍ਰਹਮ ਅਵਸਥਾ ਤੇ ਧਿਆਨ ਸਿੱਖ ਸਕਦੇ ਹੋ। ਅਸੀਂ ਧੰਨਵਾਦ ਕਰਦੇ ਹਾਂ ਉੱਖਲਾ ਜੀ ਦਾ। ਤੇ ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ, ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਜਾ ਕੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪ੍ਰੀਤ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।
ਜੀ, ਧੰਨਵਾਦ।